ਸਰਦਾਰੋ ਨੇ ਛਿੱਟੀਆਂ ਨੂੰ ਹੱਥ ਪਾਇਆ ਹੀ ਸੀ, ਉਹਨੂੰ ਲੱਗਿਆ ਜਿਵੇਂ ਉਹਦੇ ਹੱਥ ਵਿੱਚ ਕੋਈ ਤਿੱਖੀ ਸੂਲ ਖੁੱਭ ਗਈ ਹੋਵੇ। ਉਹਨੇ ਉੱਚੀ ਦੇ ਕੇ ਚੀਕ ਮਾਰੀ। ਛਿੱਟੀਆਂ ਦੀ ਥੱਬੀ ਲਿਆ ਕੇ ਚੁੱਲ੍ਹੇ ਮੂਹਰੇ ਸੁੱਟੀ ਤਾਂ ਉਹਨੂੰ ਘੁਮੇਰ ਜਿਹੀ ਚੜ੍ਹਨ ਲੱਗੀ, ਪਰ ਉਹਨੇ ਕੋਈ ਉੱਤਾ ਨਹੀਂ ਕੀਤਾ। ਸੋਚਿਆ, ਗਰਮੀ ਦੀ ਰੁੱਤ ਕਰਕੇ ਸਿਰ ਨੂੰ ਚੱਕਰ ਆਉਂਦੇ ਹਨ, ਪਰ ਘੁਮੇਰ ਤਾਂ ਵੱਧਦੀ ਜਾ ਰਹੀ ਸੀ। ਉਹਨੇ ਆਪਣਾ ਸੱਜਾ ਹੱਥ ਦੇਖਿਆ, ਸੁੱਜਿਆ ਪਿਆ ਸੀ। ਇੱਕ ਉਂਗਲ ਡੱਡ ਵਾਂਗ ਫੁੱਲਦੀ ਜਾ ਰਹੀ ਸੀ। ਚਾਹ ਦੀ ਪਤੀਲੀ ਚੁੱਲ੍ਹੇ ਉੱਤੇ ਹੀ ਉਬਲਦੀ ਛੱਡ ਕੇ ਉਹ ਜਸਮੇਲ ਕੌਰ ਵੱਲ ਜਾਣ ਲੱਗੀ ਤਾਂ ਕਿ ਉਹਨੂੰ ਆਪਣਾ ਹੱਥ ਦਿਖਾਵੇ। ਉਹਨੇ ਵਿਹੜਾ ਅੱਧਾ ਵੀ ਪਾਰ ਨਹੀਂ ਕੀਤਾ ਸੀ ਕਿ ਉਹ ਡਿੱਗ ਪਈ, ਜਿਵੇਂ ਕੋਈ ਭਾਰੀ ਲੱਕੜ ਡਿੱਗਦੀ ਹੋਵੇ। ਉਹਨੇ ਆਪਣਾ ਸੱਜਾ ਹੱਥ ਖੱਬੇ ਹੱਥ ਨਾਲ ਘੁੱਟਿਆ ਹੋਇਆ ਸੀ। ਤੀਵੀਆਂ ਨੇ ਉਹਦੀ ਦੰਦਲ ਭੰਨੀ। ਉਹਨੂੰ ਸਾਹ ਤਾਂ ਆਉਂਦਾ ਸੀ, ਪਰ ਸੁਰਤ ਨਹੀਂ ਸੀ। ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ ਉਹ ਤੜਫਦੀ, ਲੱਤਾਂ ਬਾਹਾਂ ਮਾਰਦੀ, ਤੋੜ ਤੋੜ ਸੁੱਟਦੀ ਮੁੱਕ ਗਈ। ਸੱਪ ਬਹੁਤ ਜ਼ਹਿਰੀਲਾ ਹੋਵੇਗਾ। ਪੰਜਾਬ ਵਿੱਚ ਜੀਰੀ ਬੀਜਣ ਦਾ ਰੁਝਾਨ ਵਧਿਆ ਤਾਂ ਬਿਹਾਰ ਤੇ ਉੱਤਰ ਪ੍ਰਦੇਸ਼ ਦੇ ਖੇਤ ਮਜ਼ਦੂਰ ਵੀ ਆਉਣ ਲੱਗੇ। ਉਹ ਸਾਲ ਵਿੱਚ ਦੋ ਵਾਰ ਬਹੁਤਾ ਆਉਂਦੇ, ਉੱਧਰ ਕਣਕ ਦੀ ਵਾਢੀ ਵੇਲੇ ਤੇ ਉੱਧਰ ਜੀਰੀ ਦੀ ਬਿਜਾਈ ਵੇਲੇ। ਰੇਲ ਗੱਡੀਆਂ ਦੇ ਡੱਬੇ ਤੂੜੇ ਹੁੰਦੇ। ਪੰਜਾਬ ਦੀ ਖੇਤੀ ਦਾ ਕੰਮ ਭਈਆਂ ਉੱਤੇ ਨਿਰਭਰ ਰਹਿਣ ਲੱਗਿਆ। ਉਹ ਖੇਤੀ ਤੋਂ ਬਿਨਾਂ ਹੋਰ ਕੰਮ ਵੀ ਕਰਦੇ ਸਨ। ਮੁਰਗੀਖਾਨੇ ਦਾ ਕੰਮ, ਮੱਝਾਂ ਦਾ ਕੰਮ ਤੇ ਸ਼ਹਿਰਾਂ ਵਿੱਚ ਰਿਕਸ਼ਾ ਚਲਾਉਂਦੇ। ਮੈਂਗਲ ਇਕੱਲੇ ਤੋਂ ਮੱਝਾਂ ਦਾ ਸਾਰਾ ਕੰਮ ਹੁੰਦਾ ਨਹੀਂ ਸੀ। ਬਹੁਤ ਕੰਮ ਸੀ। ਉਹਦੇ ਵਿੱਚ ਉਹ ਪੁਰਾਣੀ ਹਿੰਮਤ ਨਹੀਂ ਰਹਿ ਗਈ ਸੀ। ਸਰਦਾਰੋ ਜਿਵੇਂ ਉਹਦੇ ਸਾਹ ਕੱਢ ਕੇ ਲੈ ਗਈ ਹੋਵੇ। ਉਹਦਾ ਕੋਈ ਸੰਸਾਰ ਨਹੀਂ ਰਹਿ ਗਿਆ ਸੀ। ਜੱਸੀ ਨੂੰ ਦੇਖ-ਦੇਖ ਸਗੋਂ ਉਹ ਬਹੁਤਾ ਦੁਖੀ ਹੁੰਦਾ। ਜੱਸੀ ਅੰਦਰਲੇ ਘਰ ਹੀ ਰਹਿੰਦਾ, ਸਕੂਲ ਜਾਂਦਾ ਤੇ ਪਰਿਵਾਰ ਦੇ ਛੋਟੇ ਮੁੰਡੇ ਕੁੜੀਆਂ ਵਿੱਚ ਉਹਦਾ ਦਿਲ ਪਰਚਿਆ ਰਹਿੰਦਾ। ਜਦੋਂ ਵੀ ਮੈਂਗਲ ਅੰਦਰਲੇ ਘਰ ਜਾਂਦਾ, ਜੱਸੀ ਭੱਜ ਕੇ ਉਹਦੀਆਂ ਲੱਤਾਂ ਨੂੰ ਆ ਚਿੰਬੜਦਾ। ਮੈਂਗਲ ਉਹਨੂੰ ਡੌਲਿਆਂ ਤੋਂ ਫੜ ਕੇ ਉਤਾਂਹ ਚੁੱਕਦਾ ਤੇ ਹਿੱਕ ਨਾਲ ਘੁੱਟ ਲੈਂਦਾ। ਉਹਦੇ ਕਾਲਜੇ ਠੰਢ ਪੈਂਦੀ। ਲੱਗਦਾ ਜਿਵੇਂ ਸਰਦਾਰੋ ਆਪ ਉਹਦੇ ਪਿੰਡੇ ਨਾਲ ਚਿਚੜੀ ਵਾਂਗ ਚਿੰਬੜੀ ਪਈ ਹੋਵੇ। ਜਵਾਲਾ ਸਿੰਘ ਨੇ ਇੱਕ ਭਈਆ ਨੌਕਰ ਰੱਖ ਲਿਆ। ਇਹ ਬਿਹਾਰੀ ਭਈਆ ਸੀ। ਉਹਦੀ ਮਹੀਨਾਵਾਰ ਤਨਖਾਹ ਸੀ ਤੇ ਨਾਲ ਰੋਟੀ ਚਾਹ ਵੀ। ਮੱਝਾਂ ਦਾ ਗੋਹਾ ਇਕੱਠਾ ਕਰਨ ਤੇ ਉਹਨਾਂ ਨੂੰ ਨਵ੍ਹਾਉਣ ਦਾ ਕੰਮ ਭਈਆ ਲਾਲੂ ਪ੍ਰਸ਼ਾਦ ਕਰਦਾ। ਉਹ ਰਾਤ ਨੂੰ ਬਾਹਰਲੇ ਘਰ ਪੈਂਦਾ ਸੀ। ਮੈਂਗਲ ਤੇ ਲਾਲੂ ਵਿਹਲੇ ਵੇਲੇ ਬੈਠ ਕੇ ਫਜ਼ੂਲ ਜਿਹੀਆਂ ਗੱਲਾਂ ਕਰਦੇ। ਦਿਨ ਵੇਲੇ ਜਦੋਂ ਮੱਝਾਂ ਦਾ ਕੰਮ ਕੋਈ ਨਾ ਹੁੰਦਾ ਤਾਂ ਲਾਲੂ ਪ੍ਰਸ਼ਾਦ ਨਹਾ ਧੋ ਕੇ ਨਵੇਂ ਧੋਤੇ ਕੱਪੜੇ ਪਾਉਂਦਾ, ਸਿਰ ਦੇ ਵਾਲਾਂ ਨੂੰ ਖੁਸ਼ਬੂਦਾਰ ਤੇਲ ਨਾਲ ਚੋਪੜ ਕੇ ਕੰਘੀ ਕਰਦਾ ਤੇ ਫਿਰ ਟੌਹਰ ਕੱਢ ਕੇ ਸਾਈਕਲ ਉੱਤੇ ਲਹਿਰੇ ਗਾਗੇ ਦੀ ਮੰਡੀ ਜਾਂਦਾ। ਉੱਥੇ ਫਜ਼ੂਲ ਹੀ ਮੂੰਹ ਦੀਆਂ ਸੀਟੀਆਂ ਮਾਰਦਾ ਫਿਰਦਾ, ਕਿਸੇ ਦੁਕਾਨ ਤੋਂ ਚਾਹ ਦਾ ਕੱਪ ਪੀਂਦਾ ਤੇ ਨਮਕੀਨ ਮੱਠੀ ਖਾਂਦਾ। ਲਹਿਰੇ ਗਾਗੇ ਦੇ ਰੇਲਵੇ ਸਟੇਸ਼ਨ ਤੋਂ ਪਾਰ ਇੱਕ ਟੁੱਟਿਆ ਜਿਹਾ ਸਿਨੇਮਾ ਸੀ। ਨਵੀਂ ਫਿਲਮ ਲੱਗਦੀ ਤਾਂ ਉਹ ਜ਼ਰੂਰ ਦੇਖਦਾ। ਮੈਂਗਲ ਸਿਰਫ਼ ਧਾਰਾਂ ਕੱਢਦਾ, ਦੁੱਧ ਮਿਣ ਕੇ ਦਿੰਦਾ। ਢੋਲਾਂ ਵਾਲਾ ਆਪ ਵੀ ਦੁੱਧ ਮਿਣ ਲੈਂਦਾ ਸੀ। ਜਵਾਲਾ ਸਿੰਘ ਹੁਣ ਆਪ ਨਹੀਂ ਆਉਂਦਾ ਸੀ। ਉਹਨੂੰ ਮੈਂਗਲ ਉੱਤੇ ਪੂਰਾ ਇਤਬਾਰ ਸੀ। ਉਹ ਹੁਣ ਉਹਨਾਂ ਦੇ ਘਰ ਦਾ ਬੰਦਾ ਸੀ। ਮੈਂਗਲ ਕੰਮ ਧੰਦਿਆਂ ਵਿੱਚ ਲੱਗਿਆ ਰਹਿੰਦਾ। ਇੰਜ ਉਹਨੂੰ ਸਰਦਾਰੋ ਭੁੱਲੀ ਰਹਿੰਦੀ, ਪਰ ਕਦੇ-ਕਦੇ ਉਹਦੀਆਂ ਯਾਦਾਂ ਇੰਨਾ ਸਤਾਉਣ ਲੱਗਦੀਆਂ, ਉਹ ਸੋਚਾਂ ਵਿੱਚ ਇੰਨਾ ਗੁੰਮ ਹੋ ਜਾਂਦਾ ਕਿ ਹੱਥਲਾ ਕੰਮ ਭੁੱਲ ਜਾਂਦਾ।
ਉਹਨੇ ਧਾਰ ਕੱਢਣ ਲਈ ਬਾਲਟੀ ਚੁੱਕਣੀ ਹੁੰਦੀ, ਪਰ ਬੱਠਲ ਚੁੱਕ ਲਿਆਉਂਦਾ। ਬਾਲਟੀ ਲੈ ਕੇ ਮੱਝ ਦੇ ਸਿੰਗਾਂ ਵੱਲ ਜਾ ਖੜ੍ਹਦਾ। ਉਹਨੂੰ ਆਪਣੀ ਭੁੱਲ ਦਾ ਪਤਾ ਲੱਗਦਾ ਤਾਂ ਉਹ ਹੋਰ ਦੁਖੀ ਹੁੰਦਾ। ਉਹਦੇ ਮੂੰਹੋਂ ਡੂੰਘੇ ਸਾਹ ਨਿਕਲਦੇ ਰਹਿੰਦੇ। ਰਾਤ ਵੇਲੇ ਉਹਦੀ ਭੜੱਕ ਦੇ ਕੇ ਅੱਖ ਖੁੱਲ੍ਹ ਜਾਂਦੀ ਤੇ ਮੁੜ ਕੇ ਨੀਂਦ ਨਹੀਂ ਆਉਂਦੀ ਸੀ। ਉਖੜੀ-ਉਖੜੀ ਨੀਂਦ ਵਿੱਚ ਉਹਨੂੰ ਸਰਦਾਰੋ ਦੇ ਸੁਪਨੇ ਆਉਂਦੇ। ਉਹ ਉਹਦੇ ਨਾਲ ਗੱਲਾਂ ਕਰਦੀ, ਜਿਵੇਂ ਸੱਚੀ-ਮੁੱਚੀ ਦੀ ਸਾਹਮਣੇ ਬੈਠੀ ਹੋਵੇ। ਉਹ ਉਹਨੂੰ ਹੱਥ ਲਾਉਣ ਲੱਗਦਾ ਤਾਂ ਉਹਦੀ ਨੀਂਦ ਖੁੱਲ੍ਹ ਜਾਂਦੀ। ਸਰਦਾਰੋ ਕਿਧਰੇ ਵੀ ਨਹੀਂ ਹੁੰਦੀ ਸੀ। ਜਵਾਲਾ ਸਿੰਘ ਜਦੋਂ ਮਹੀਨੇ ਪਿੱਛੋਂ ਮੈਂਗਲ ਨੂੰ ਨੌਕਰੀ ਦੇ ਪੈਸੇ ਦੇਣ ਲੱਗਦਾ ਤਾਂ ਮੈਂਗਲ ਨੂੰ ਇਹ ਪੈਸੇ ਵਾਧੂ ਜਿਹੇ ਲੱਗਦੇ। ਕੀ ਕਰਨੇ ਹੁੰਦੇ ਨੇ ਉਹਨੇ ਇਹ ਰੁਪਏ? ਪਹਿਲਾਂ ਵੀ ਉਹਦੇ ਕੋਲ ਰੁਪਏ ਜਮ੍ਹਾਂ ਸਨ। ਉਹਦੇ ਕੋਲੋਂ ਤਾਂ ਇਹ ਰੁਪਏ ਖਰਚ ਹੀ ਨਹੀਂ ਹੁੰਦੇ ਕਿਸੇ ਪਾਸੇ। ਸਰਦਾਰੋ ਹੁੰਦੀ ਸੀ ਤਾਂ ਸਾਰੀ ਨੌਕਰੀ 2-4 ਦਿਨਾਂ ਵਿੱਚ ਹੀ ਕਿਧਰੇ ਦੀ ਕਿਧਰੇ ਉੱਡ ਜਾਂਦੀ। ਜੱਸੀ ਦਾ ਹੁਣ ਕੋਈ ਖਰਚ ਨਹੀਂ ਸੀ। ਉਹਨੇ ਤਾਂ 2 ਰੁਪਏ ਵੀ ਕਦੇ ਜੱਸੀ ਉੱਤੇ ਖਰਚ ਨਹੀਂ ਕੀਤੇ ਸਨ। ਜਵਾਲਾ ਸਿੰਘ ਦਾ ਪਰਿਵਾਰ ਹੀ ਜੱਸੀ ਦਾ ਸਭ ਕਰਦਾ। ਮੈਂਗਲ ਨੂੰ 6 ਮਹੀਨਿਆਂ ਬਾਅਦ ਤੇੜ ਸਿਰ ਦੇ ਨਵੇਂ ਕੱਪੜੇ ਮਿਲ ਜਾਂਦੇ। ਰੋਟੀ ਚਾਹ ਜਵਾਲਾ ਸਿੰਘ ਦੇ ਘਰੋਂ ਸੀ। ਦੁੱਧ ਜਿੰਨਾ ਮਰਜ਼ੀ ਪੀਵੇ, ਹੋਰ ਉਹਨੇ ਕੀ ਲੈਣਾ ਸੀ? ਉਹ ਕਦੇ ਇੱਕ ਦਿਨ ਵੀ ਲਾਲੂ ਪ੍ਰਸ਼ਾਦ ਵਾਂਗ ਲਹਿਰੇ ਗਾਗੇ ਨਹੀਂ ਗਿਆ ਸੀ। ਅਗਲੇ ਮਹੀਨੇ ਜਦੋਂ ਜਵਾਲਾ ਸਿੰਘ ਉਹਨੂੰ ਨੌਕਰੀ ਦੇਣ ਲੱਗਿਆ ਤਾਂ ਉਹਨੇ ਇਨਕਾਰ ਕਰ ਦਿੱਤਾ। ਸਗੋਂ ਆਪਣੀ ਜੈਕਟ ਦੀ ਅੰਦਰਲੀ ਜੇਬ ਵਿੱਚੋਂ ਨੋਟਾਂ ਦੀ ਥਹੀ ਕੱਢ ਕੇ ਜਵਾਲਾ ਸਿੰਘ ਨੂੰ ਫੜਾ ਦਿੱਤੀ। ਆਖਿਆ, ਚਾਚਾ, ਇਹ ਵੀ ਹੁਣ ਤੂੰ ਰੱਖ, ਮੈਨੂੰ ਸਾਂਭਣੇ ਔਖੇ ਨੇ, ਕਦੇ ਇਕੱਠੇ ਹੀ ਲੈ ਲਾਂਗੇ। ਪੈਸੇ ਮੈਂ ਕੀ ਕਰਨੇ ਐ? ਜਵਾਲਾ ਸਿੰਘ ਨੇ ਦੇਖਿਆ ਮੈਂਗਲ ਅੱਖਾਂ ਭਰੀ ਖੜ੍ਹਾ ਸੀ। ਉਹ ਮੈਂਗਲ ਦੇ ਅੰਦਰਲੇ ਦੁੱਖ ਨੂੰ ਸਭ ਸਮਝਦਾ ਸੀ ਤੇ ਫੇਰ ਪਤਾ ਨਹੀਂ ਉਹਨੇ ਪਲਾਂ ਛਿਨਾਂ ਵਿੱਚ ਹੀ ਕੀ ਫੈਸਲਾ ਕਰ ਲਿਆ। ਰੁਪਈਆਂ ਦੀ ਥਹੀ ਮੈਂਗਲ ਹੱਥੋਂ ਫੜ ਲਈ। ਮੈਂਗਲ ਦਾ ਮੋਢਾ ਫੜ ਕੇ ਉਹਨੂੰ ਹੌਸਲਾ ਦਿੱਤਾ, ਕਿਹਾ, ਰੇ ਮੈਂਗਲ, ਹਮੇਂ ਤੇਰੇ ਸਾਰੇ ਹੈਗੇ ਆਂ, ਤੋ ਦਿਲ ਰੱਖ ਮੇਰੇ ਯਾਰ, ਆਪਣਾ ਘਰ ਸਮਝ ਕੇ ਰਹੋ ਇੱਥੇ, ਯਹ ਤੇਰਾ ਹੀ ਘਰ ਹੈ। ਜੱਸੀ ਪੰਜਵੀਂ ਵਿੱਚ ਪੜ੍ਹਦਾ ਸੀ। ਆਥਣੇ ਧਾਰਾਂ ਕੱਢਣ ਵੇਲੇ ਘਰ ਦੇ ਜਵਾਕ ਬਾਹਰਲੇ ਘਰ ਆ ਜਾਂਦੇ। ਮੈਂਗਲ ਸਭ ਨੂੰ ਕੱਚਾ ਦੁੱਧ ਪਿਆਉਂਦਾ, ਜੱਸੀ ਵੀ ਪੀਂਦਾ। ਬਾਕੀ ਬੱਚੇ ਅੱਧਾ-ਅੱਧਾ ਗਲਾਸ ਮਸਾਂ ਪੀਂਦੇ। ਜੱਸੀ ਨੂੰ ਉਹ ਆਖ-ਆਖ ਕੇ ਭਰਿਆ ਗਲਾਸ ਪਿਆ ਦਿੰਦਾ। ਉਤਲੇ ਬੁੱਲ੍ਹ ਉੱਤੇ ਲੱਗੀ ਝੱਗ ਨੂੰ ਦਿਖਾ-ਦਿਖਾ ਬੱਚੇ ਹੱਸਦੇ, ਦੇਖ ਮੇਰੀਆਂ ਮੁੱਛਾਂ। ਜੱਸੀ ਵੀ ਮੈਂਗਲ ਨੂੰ ਆਪਣੀਆਂ ਮੁੱਛਾਂ ਦਿਖਾਉਂਦਾ। ਮੈਂਗਲ ਉਹਦੀਆਂ ਮੁੱਛਾਂ ਦੇਖ ਕੇ ਖੁਸ਼ ਹੁੰਦਾ ਕਿ ਇਹ ਵੱਡਾ ਹੋ ਜਾਵੇਗਾ ਤਾਂ ਇਹਦੇ ਸੱਚੀ-ਮੁੱਚੀ ਮੁੱਛਾਂ ਆ ਜਾਣਗੀਆਂ। ਉਹ ਇਹਦਾ ਵਿਆਹ ਕਰੇਗਾ, ਘਰ ਵਿੱਚ ਨੂੰਹ ਆਵੇਗੀ, ਨੂੰਹ ਉਹਦੀ ਸੇਵਾ ਕਰੇਗੀ, ਉਹਨੂੰ ਸਰਦਾਰੋ ਭੁੱਲ ਜਾਵੇਗੀ। ਜੱਸੀ ਦੇ ਵਾਲਾਂ ਦਾ ਜੂੜਾ ਕੀਤਾ ਹੁੰਦਾ, ਉਹ ਪੱਗ ਬੰਨ੍ਹਦਾ ਸੀ। ਜਸਮੇਲ ਕੌਰ ਨੇ ਉਹਦੇ ਵਾਲ ਵੱਡੇ ਕੀਤੇ ਸਨ। ਉਹੀ ਉਹਨੂੰ ਨਵ੍ਹਾਉਂਦੀ ਤੇ ਵਾਲ ਸੁੱਕਿਆਂ ਤੋਂ ਸਰ੍ਹੋਂ ਦਾ ਤੇਲ ਝੱਸ ਕੇ ਜੂੜਾ ਕਰ ਦਿੰਦੀ। ਫੇਰ ਉਹਨੂੰ ਪੱਗ ਬੰਨ੍ਹਣੀ ਸਿਖਾਈ ਗਈ। ਘਰ ਦੇ ਦੂਜੇ ਮੁੰਡਿਆਂ ਨੇ ਹੀ ਉਹਨੂੰ ਪੱਗ ਬੰਨ੍ਹਣ ਲਾ ਦਿੱਤਾ ਸੀ। ਫੇਰ ਤਾਂ ਉਹ ਜਦੋਂ ਥੋੜ੍ਹਾ ਹੋਰ ਉਡਾਰ ਹੋ ਗਿਆ, ਆਪੇ ਹੀ ਕੇਸ ਵਾਹ ਲੈਂਦਾ, ਆਪੇ ਜੂੜਾ ਕਰ ਲੈਂਦਾ ਤੇ ਆਪੇ ਹੀ ਪੱਗ ਬੰਨ੍ਹ ਲੈਂਦਾ। ਪੂਣੀ ਕਰਵਾ ਕੇ ਬੰਨ੍ਹਦਾ, ਟੂਟੀਦਾਰ ਪੱਗ। ਬਹੁਤ ਸੋਹਣਾ ਲੱਗਦਾ। ਠੁਮਕ-ਠੁਮਕ ਤੁਰਦਾ ਉਹ ਮੈਂਗਲ ਦੇ ਆਪਣੇ ਸਰੀਰ ਵਿੱਚ ਤਰੰਗਾਂ ਛੇੜ ਜਾਂਦਾ।
ਉਹਦਾ ਚਿਹਰਾ ਇੰਨ ਬਿੰਨ ਸਰਦਾਰੋ ਦਾ ਚਿਹਰਾ ਸੀ, ਉਹੀ ਨੱਕ, ਉਹੀ ਅੱਖਾਂ। ਕਦੇ-ਕਦੇ ਉਹ ਬਾਹਰਲੇ ਘਰ ਆਉਂਦਾ, ਦੂਜੇ ਜਵਾਕ ਵੀ ਨਾਲ ਹੁੰਦੇ। ਖੇਡਦੇ-ਖੇਡਦੇ ਉਹਦੀ ਪੱਗ ਢਿਲਕ ਜਾਂਦੀ। ਉਹ ਬਾਪੂ ਨੂੰ ਆਖਦਾ ਕਿ ਉਹ ਉਹਦੀ ਪੱਗ ਬੰਨ੍ਹ ਦੇਵੇ। ਮੈਂਗਲ ਉਹਦੀ ਪੱਗ ਬੰਨ੍ਹ ਦਿੰਦਾ, ਪਰ ਮੈਂਗਲ ਦੀ ਬੰਨ੍ਹੀ ਪੱਗ ਉਹਨੂੰ ਠੀਕ ਨਾ ਲੱਗਦੀ। ਮੈਂਗਲ ਤਾਂ ਐਵੇਂ ਹੀ ਰੱਸੇ ਵਾਂਗ ਲੜਾਂ ਨੂੰ ਵਲ੍ਹੇਟ ਦਿੰਦਾ ਸੀ, ਇੱਕ ਵੀ ਪੇਚ ਸਹੀ ਨਾ ਹੁੰਦਾ। ਪਾੜੇ ਮੁੰਡਿਆਂ ਦੀ ਪੱਗ ਦਾ ਢੰਗ ਕੁਝ ਹੋਰ ਹੁੰਦਾ ਹੈ। ਮੈਂਗਲ ਦੀ ਬੰਨ੍ਹੀ ਪੱਗ ਨੂੰ ਦੇਖ ਕੇ ਦੂਜੇ ਜਵਾਕ ਹੱਸਣ ਲੱਗਦੇ ਤੇ ਫਿਰ ਜੱਸੀ ਪੱਗ ਢਾਹ ਕੇ ਆਪ ਬੰਨ੍ਹਦਾ। ਇੱਕ ਦਿਨ ਉਹਦਾ ਜੂੜਾ ਵੀ ਖੁੱਲ੍ਹ ਗਿਆ। ਲੱਕੜ ਦਾ ਕੰਘਾ ਜੱਸੀ ਸਿਰ ਵਿੱਚ ਹੀ ਰੱਖਦਾ ਸੀ। ਜੂੜੇ ਦੁਆਲੇ ਲਪੇਟਿਆ ਕਾਲਾ ਧਾਗਾ, ਇਸ ਧਾਗੇ ਨਾਲ ਹੀ ਲੱਕੜ ਦਾ ਕੰਘਾ ਬੰਨ੍ਹਿਆ ਹੁੰਦਾ। ਇੰਜ ਵਾਲਾਂ ਦਾ ਜੂੜਾ ਕਰਕੇ ਤੇ ਫੇਰ ਕੰਘਾ ਜੂੜੇ ਵਿੱਚ ਹੀ ਟੰਗ ਕੇ ਉੱਤੋਂ ਦੀ ਧਾਗਾ ਵਲ੍ਹੇਟਣਾ ਉਹਨੂੰ ਬੇਬੇ ਜਸਮੇਲ ਕੌਰ ਨੇ ਸਿਖਾਇਆ ਸੀ। ਮੈਂਗਲ ਨੇ ਜੱਸੀ ਨੂੰ ਫੜ ਲਿਆ ਤੇ ਕਿਹਾ, ਲਿਆ ਮੈਂ ਵਾਹਾਂ ਤੇਰੇ ਵਾਲ ਤੇ ਜੂੜਾ ਕਰ ਦਿਆਂ। ਉਹਨੇ ਜੱਸੀ ਦੇ ਵਾਲ ਵਾਹੇ ਤੇ ਫਿਰ ਜੂੜਾ ਕਰਨ ਦੀ ਥਾਂ ਵਾਲ ਪਿੱਛੇ ਨੂੰ ਵਾਹ ਦਿੱਤੇ, ਜਿਵੇਂ ਤੀਵੀਆਂ ਵਾਹੁੰਦੀਆਂ ਹਨ ਆਪਣੇ ਵਾਲ, ਤੇ ਗੁੱਤ ਕਰ ਦਿੱਤੀ। ਜਵਾਕ ਹੱਸਣ ਲੱਗੇ, ਆਹਾ ਜੀ, ਜੱਸੀ ਕੁੜੀ ਬਣ ਗਿਆ। ਮੈਂਗਲ ਦੇ ਦਿਲ ਉੱਤੇ ਜੋ ਬੀਤੀ, ਉਹ ਉਹੀ ਜਾਣਦਾ ਸੀ। ਉਹ ਲਗਾਤਾਰ ਜੱਸੀ ਦੇ ਚਿਹਰੇ ਵੱਲ ਤੱਕੀ ਜਾ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਲੰਮੇ ਸਾਹ ਲੈਣ ਲੱਗਿਆ ਤੇ ਫਿਰ ਮੂੰਹੋਂ ਇੰਨਾ ਹੀ ਬੋਲਿਆ, ਹੇ ਵਾਹਿਗੁਰੂ। ਜਵਾਕਾਂ ਨੇ ਜੱਸੀ ਦੀ ਗੁੱਤ ਖੋਲ੍ਹ ਦਿੱਤੀ, ਵਾਲ ਖਿੰਡਾ ਦਿੱਤੇ। ਫਿਰ ਜੱਸੀ ਨੇ ਖੜ੍ਹਾ ਹੋ ਕੇ ਆਪ ਵਾਲ ਵਾਹੇ, ਆਪ ਜੂੜਾ ਕੀਤਾ ਤੇ ਆਪ ਪੱਗ ਬੰਨ੍ਹੀ। ਮੈਂਗਲ ਪਰ੍ਹਾਂ ਮੱਝਾਂ ਵੱਲ ਤੁਰ ਗਿਆ ਸੀ। ਅੰਦਰਲੇ ਘਰ ਮੁਸਲਮਾਨਾਂ ਵਾਲੀ ਬੈਠਕ ਵਿੱਚ ਮੈਂਗਲ ਦਾ ਸਿਰਫ਼ ਸਮਾਨ ਪਿਆ ਸੀ। ਬੈਠਕ ਨੂੰ ਜਿੰਦਾ ਲੱਗਿਆ ਰਹਿੰਦਾ। ਮੈਂਗਲ ਜਦੋਂ ਕਦੇ ਅੰਦਰਲੇ ਘਰ ਜਾਂਦਾ ਤਾਂ ਬੈਠਕ ਖੋਲ੍ਹ ਕੇ ਜ਼ਰੂਰ ਦੇਖਦਾ। ਦੋ ਪਲ ਅੰਦਰ ਕਿਤੇ ਬੈਠ ਵੀ ਜਾਂਦਾ। ਬੈਠੇ-ਬੈਠੇ ਉਹਦਾ ਦਿਮਾਗ ਸੁੰਨ ਹੋ ਜਾਂਦਾ। ਕਾਹਦੀ ਖਾਤਰ ਛੱਡਿਆ ਆਪਣਾ ਪਿੰਡ? ਕਾਹਦੀ ਖਾਤਰ ਕੀਤੀਆਂ ਸਾਰੀਆਂ ਗੱਲਾਂ ਇਹ? ਕਾਹਦੀ ਖਾਤਰ ਬੈਠੇ ਆਂ ਹੁਣ ਇੱਥੇ ਸੀਰੀਆਂ ਸਾਂਝੀਆਂ ਵਾਂਗ ਕੰਮ ਕਰਦੇ, ਜੇ ਸਰਦਾਰੋ ਨੇ ਇਸ ਸੰਸਾਰ ਵਿੱਚ ਰਹਿਣਾ ਹੀ ਨਹੀਂ ਸੀ? ਸਰਦਾਰੋ ਉਹਦੀ ਜ਼ਿੰਦਗੀ ਵਿੱਚ ਇੱਕ ਝਲਕਾਰੇ ਵਾਂਗ ਆਈ, ਬੱਸ, ਤੇ ਚਲੀ ਗਈ। ਬੈਠਕ ਦਾ ਸਮਾਨ ਵੀ ਜਿਵੇਂ ਉਦਾਸ ਹੋਵੇ, ਬੈਠਕ ਦਾ ਸਮਾਨ ਜਿਵੇਂ ਸਰਦਾਰੋ ਨੂੰ ਉਡੀਕਦਾ ਹੋਵੇ, ਬੈਠਕ ਦਾ ਸਮਾਨ ਵੀ ਜਿਵੇਂ ਮਰ ਮੁੱਕ ਗਿਆ ਹੋਵੇ। ਉਹ ਕਿਸੇ ਵੀ ਚੀਜ਼ ਵੱਲ ਗਹੁ ਨਾਲ ਝਾਕਦਾ, ਹਰ ਚੀਜ਼ ਹੌਕੇ ਲੈ ਰਹੀ ਹੁੰਦੀ। ਸਰਦਾਰੋ ਆਖਦੀ ਹੁੰਦੀ, ਹੁਣ ਤਾਂ ਬਹੁਤ ਸਾਲ ਬੀਤ ਗਏ, ਹੁਣ ਆਪਾਂ ਥੰਮਣ ਵਾਲੇ ਨੂੰ ਚੱਲੀਏ, ਉੱਥੇ ਰਹਾਂਗੇ ਆਪਣੇ ਪਿੰਡ, ਕੋਈ ਕਾਰੋਬਾਰ ਕਰ ਲਾਂਗੇ। ਥੰਮਣ ਵਾਲੇ ਕਿਵੇਂ ਵਗ ਜਾਈਏ, ਦੁੱਲਾ ਬੈਠਾ ਹੋਣੈ, ਹੁਣ ਤਾਈਂ ਕਿੱਥੇ ਹੋਊਗਾ ਉਹ, ਮਰ ਮੁੱਕ ਗਿਆ ਹੋਣੈ, ਪਹਿਲਾਂ ਪਤਾ ਲੈ ਲੈ ਕਿਵੇਂ ਨਾ ਕਿਵੇਂ ਉਹਦਾ। ਤੇ ਹੁਣ ਕਦੇ-ਕਦੇ ਉਹ ਆਪ ਵੀ ਸੋਚਦਾ ਕਿ ਥੰਮਣ ਵਾਲੇ ਨੂੰ ਵਗ ਜਾਵੇ, ਆਪਣਾ ਪਿੰਡ ਹੈ ਫੇਰ ਵੀ, ਬੇਗਾਨਾ ਪਿੰਡ ਬੇਗਾਨਾ ਹੁੰਦਾ ਹੈ, ਇੱਥੇ ਉਹਦਾ ਭਾਈਚਾਰਾ ਨਹੀਂ ਹੈ। ਜੱਸੀ ਤਕੜਾ ਹੋ ਗਿਆ ਹੈ, ਉਹ ਦੋਵੇਂ ਕੰਮ ਕਰਨਗੇ ਤੇ ਖਾਣਗੇ। ਦੁੱਲਾ ਹੁਣ ਕੀ ਕਰੇਗਾ, ਸਰਦਾਰੋ ਤਾਂ ਰਹੀ ਨਹੀਂ।
ਇੱਕ ਦਿਨ ਉਹ ਲਹਿਰੇ ਗਾਗੇ ਗਿਆ। ਉਹ ਮਸਾਂ ਹੀ ਕਦੇ ਮੰਡੀ ਜਾਂਦਾ ਸੀ। ਕੋਈ ਲੋੜ ਹੀ ਨਹੀਂ ਸੀ, ਸਭ ਕੁਝ ਉਹਨੂੰ ਪਿੰਡ ਬੈਠੇ ਨੂੰ ਮਿਲ ਜਾਂਦਾ। ਉਸ ਦਿਨ ਉਹ ਕਿਸੇ ਡਾਕਟਰ ਕੋਲ ਗਿਆ ਸੀ। ਉਹਦਾ ਸਿਰ ਦੁਖਦਾ ਰਹਿੰਦਾ ਤੇ ਭੁੱਖ ਘੱਟ ਲੱਗਦੀ। ਕਦੇ-ਕਦੇ ਘੁਮੇਰਾਂ ਜਿਹੀਆਂ ਆਉਣ ਲੱਗਦੀਆਂ, ਲੱਤਾਂ ਫੁੱਲੀਆਂ ਰਹਿੰਦੀਆਂ। ਡਾਕਟਰ ਤੋਂ ਦਵਾਈ ਲੈ ਕੇ ਉਹ ਰੇਲਵੇ ਸਟੇਸ਼ਨ ਉੱਤੇ ਜਾ ਬੈਠਾ। ਪਲੇਟਫਾਰਮ ਉੱਤੇ ਖਾਸੀ ਭੀੜ ਸੀ। ਕੋਈ ਗੱਡੀ ਆਉਣ ਵਾਲੀ ਸੀ। ਉਹਨੇ ਸੋਚਿਆ, ਚੱਲ ਹੁਣ ਗੱਡੀ ਦੇਖ ਕੇ ਜਾਵਾਂਗੇ। ਕਮਾਲ ਹੋ ਗਈ, ਇੱਕ ਬੰਦੇ ਨੇ ਉਹਦਾ ਮੋਢਾ ਆ ਫੜਿਆ। ਉਹਨੇ ਸਿਆਣਿਆ, ਇਹ ਤਾਂ ਉਹਨਾਂ ਦੇ ਪਿੰਡ ਦਾ ਤਰਸੇਮ ਬਾਣੀਆ ਹੈ। ਉਹ ਜੱਫੀ ਪਾ ਕੇ ਮਿਲੇ ਤੇ ਫਿਰ ਉਸੇ ਬੈਂਚ 'ਤੇ ਬੈਠ ਗਏ। ਗੱਲਾਂ ਕਰਨ ਲੱਗੇ। ਮੈਂਗਲ ਉਹ ਤੋਂ ਪਿੰਡ ਦੀਆਂ ਗੱਲਾਂ ਪੁੱਛ ਰਿਹਾ ਸੀ, ਅਤਾ ਪਤਾ ਲੈਣ ਲੱਗਿਆ। ਤਰਸੇਮ ਨੇ ਦੱਸਿਆ ਕਿ ਮੁਕੰਦ ਸੂੰ ਦੀ ਹਵੇਲੀ ਵਿੱਚ ਹੁਣ ਬਾਜ਼ੀਗਰਾਂ ਦਾ ਕੋਈ ਨਹੀਂ ਰਹਿੰਦਾ। ਹਵੇਲੀ ਵੇਚ ਗਏ ਸੀ ਸਰਦਾਰ ਆ ਕੇ। ਹੁਣ ਉੱਥੇ ਭੀਮ ਸੈਨ ਦੇ ਮੁੰਡੇ ਵਿਜੇ ਕੁਮਾਰ ਦਾ ਮੁਰਗੀਖਾਨਾ ਹੈ। ਵਿਜੇ ਕੁਮਾਰ ਜੀ ਦੀ ਰੋਡੂ ਸ਼ਾਹ ਦੀ ਮੰਡੀ ਆੜ੍ਹਤ ਦੀ ਦੁਕਾਨ ਹੈ। ਦੁੱਲਾ ਢਾਬ 'ਤੇ ਰਹਿੰਦਾ ਹੁੰਦਾ। ਢਾਬ ਕਿਹੜੀ? ਮੈਂਗਲ ਨੂੰ ਕੋਈ ਪਤਾ ਨਹੀਂ ਸੀ। ਆਪਣੇ ਪਿੰਡ ਤੇ ਟਿੱਬੇ ਦੇ ਦੋਵੇਂ ਪਿੰਡਾਂ ਵਿਚਾਲੇ ਇੱਕ ਢਾਬ ਹੈ, ਇਹ ਦੁੱਲੇ ਨੇ ਹੀ ਪਟਵਾਈ ਸੀ। ਦੁੱਲਾ ਉੱਥੇ ਜਾ ਕੇ ਰਹਿਣ ਲੱਗ ਪਿਆ ਸੀ, ਫੇਰ ਮਰ ਗਿਆ। ਮਰ ਗਿਆ? ਮੈਂਗਲ ਹੈਰਾਨ ਹੋਇਆ। ਹਾਂ, ਮਰ ਗਿਆ, ਤਰਸੇਮ ਨੇ ਸਧਾਰਨ ਵਾਂਗ ਦੱਸਿਆ। ਅੱਛਾ ਯਾਰ, ਮੈਂਗਲ ਅਜੇ ਤੱਕ ਵੀ ਦੰਗ ਹੋਇਆ ਬੈਠਾ ਸੀ। ਫਿਰ ਤਰਸੇਮ ਨੇ ਪੁੱਛਿਆ, ਬਾਜੀਗਰਨੀ ਨੂੰ ਤੂੰ ਲੈ ਗਿਆ ਸੀ ਸੁਣਿਆ? ਹਾਂ, ਮੈਂ ਹੀ ਲੈ ਗਿਆ ਸੀ। ਇਹ ਸੱਚੀ ਗੱਲ ਹੈ? ਹੋਰ ਝੂਠੀ ਐ? ਮੈਂ ਹੀ ਲੈ ਗਿਆ ਸੀ। ਨਾਲੇ ਐਂ ਕਹੀ ਜਾਂਦੇ ਐ ਪਿੰਡ ਆਪਣੇ ਬਈ ਉਹ ਮਰ ਗਈ ਕਿਧਰੇ। ਹਾਂ, ਮਰ ਗਈ। ਫੇਰ ਤੂੰ ਕਿਵੇਂ ਆਖਦਾ ਬਈ ਮੈਂ ਲੈ ਗਿਆ ਸੀ? ਉਹ ਮੇਰੇ ਕੋਲ ਹੀ ਮਰੀ ਐ। ਮੈਂਗਲ ਜਿਵੇਂ ਆਪਣੇ ਆਪ ਨੂੰ ਹੀ ਦੱਸ ਰਿਹਾ ਹੋਵੇ। ਉਹਨੇ ਤਰਸੇਮ ਨੂੰ ਚਾਹ ਪਾਣੀ ਪੁੱਛਿਆ, ਪਰ ਉਹ ਕਹਿੰਦਾ, ਤੂੰ ਦੱਸ ਕੋਈ ਸੇਵਾ? ਆਪਣੀ ਮਾਸੀ ਐ ਇੱਥੇ, ਇੱਧਰ ਪਿੰਡ 'ਚ ਐ ਉਹ ਘਰ ਉਹਨਾਂ ਦਾ। ਜਦੋਂ ਉਹ ਨਿੱਖੜਨ ਲੱਗੇ ਤਾਂ ਮੈਂਗਲ ਨੇ ਪੁੱਛਿਆ, ਸਾਡਿਆਂ ਦਾ ਕੀ ਹਾਲ ਐ? ਅੱਛਾ, ਤਰਸੇਮ ਮੈਂਗਲ ਦੇ ਸਵਾਲ ਉੱਤੇ ਉਦਾਸ ਹੋ ਗਿਆ ਤੇ ਦੱਸਿਆ, ਧੌਂਕਲ ਵੀ ਗੁਜ਼ਰ ਗਿਆ ਭਾਈ, ਬਿਮਾਰ ਜਿਹਾ ਰਹਿੰਦਾ ਸੀ, ਤੇਰੀ ਭਰਜਾਈ ਹੈਗੀ। ਮੈਂਗਲ ਲਈ ਇਹ ਭਾਰੀ ਸਦਮਾ ਸੀ। ਧੌਂਕਲ ਫੇਰ ਵੀ ਭਾਈ ਸੀ ਉਹਦਾ, ਮਾਂ ਜਾਇਆ ਭਰਾ। ਉਹ ਇੱਕ ਢਿੱਡੋਂ ਜੰਮੇ ਸਨ। ਉਹਨੇ ਅੱਖਾਂ ਭਰ ਲਈਆਂ। ਉਹਦੇ ਨਾਲ ਹੱਥ ਮਿਲਾ ਕੇ ਆਖਿਆ, ਚੰਗਾ ਤਰਸੇਮ, ਮੈਂ ਆਊਂਗਾ ਕਦੇ। ਤੂੰ ਪਿੰਡ ਆ ਕੇ ਹੀ ਰਹਿ ਯਾਰ। ਇੱਥੇ ਹੁਣ ਕਿੱਥੇ ਹੁੰਨੈ? ਬੱਸ ਇੱਥੇ ਹੀ ਆਂ। ਇੱਥੇ ਲਹਿਰੇ? ਹਾਂ, ਬੱਸ ਇੱਥੇ ਹੀ ਸਮਝ। ਲਹਿਲ ਖੁਰਦ ਨੂੰ ਮੁੜਦਿਆਂ ਮੈਂਗਲ ਨੂੰ ਲੱਗ ਰਿਹਾ ਸੀ ਜਿਵੇਂ ਤਰਸੇਮ ਕੀ ਮਿਲਿਆ, ਉਹਨੂੰ ਸਾਰਾ ਹੀ ਥੰਮਣ ਵਾਲਾ ਮਿਲ ਪਿਆ ਹੋਵੇ, ਜਿਵੇਂ ਮੈਂਗਲ ਆਪ ਥੰਮਣ ਵਾਲੇ ਜਾ ਆਇਆ ਹੋਵੇ। ਇਸ ਦੌਰਾਨ ਜਵਾਲਾ ਸਿੰਘ ਗੁਜ਼ਰ ਗਿਆ। ਉਹਦੀ ਉਮਰ ਵੀ ਤਾਂ 80ਆਂ ਤੋਂ ਉੱਤੇ ਸੀ। ਉਹਨੂੰ ਕੋਈ ਬਿਮਾਰੀ ਨਹੀਂ ਸੀ, ਚੰਗਾ ਭਲਾ ਤੁਰਿਆ ਫਿਰਦਾ ਸੀ। ਉਹ ਮੰਜੇ ਉੱਤੇ ਪੈ ਕੇ ਨਹੀਂ ਮਰਿਆ, ਬਸ ਚੱਲਦਾ ਫਿਰਦਾ ਹੀ ਮੁੱਕ ਗਿਆ। ਪਿੰਡ ਵਿੱਚ ਗੱਲਾਂ ਹੋ ਰਹੀਆਂ ਸਨ, ਇਹੋ ਜਿਹੀ ਮੌਤ ਰੱਬ ਹਰ ਕਿਸੇ ਨੂੰ ਦੇਵੇ। ਰਾਤ ਨੂੰ ਰੋਟੀ ਖਾ ਕੇ ਤੇ ਦੁੱਧ ਪੀ ਕੇ ਪਿਆ, ਤੜਕੇ ਨੂੰ ਨਹੀਂ ਸੀ। ਲੋਕ ਆਖਦੇ, ਭਾਗਾਂ ਵਾਲਾ ਤਾਂ ਭਰਿਆ ਪਰਿਵਾਰ ਛੋੜ ਕੇ ਗਿਆ। ਜਵਾਲਾ ਸਿੰਘ ਦੀ ਘਰਵਾਲੀ 20 ਸਾਲ ਪਹਿਲਾਂ ਗੁਜ਼ਰ ਗਈ ਸੀ। ਉਹ ਵੀ ਇਵੇਂ ਜਿਵੇਂ ਹੀ ਤੁਰਦੀ ਫਿਰਦੀ ਮੁੱਕੀ ਸੀ। ਤਾਪ ਸਰਵਾਹ ਕੁਝ ਵੀ ਨਹੀਂ ਸੀ।
ਜਵਾਲਾ ਸਿੰਘ ਦਾ ਇੱਕੋ ਮੁੰਡਾ ਸੀ। ਸੱਸ ਦੀ ਥਾਂ ਬਹੂ ਨੇ ਲੈ ਲਈ। ਜਸਮੇਲ ਕੌਰ ਦਾ ਸੁਭਾਅ ਸੱਸ ਨਾਲੋਂ ਵੀ ਚੰਗਾ ਸੀ। ਕੁਝ ਸਾਲਾਂ ਬਾਅਦ ਹੀ ਉਹ ਘਰ ਦੀ ਮਾਲਕਣ ਬਣ ਗਈ। ਪੰਜ ਕਰੇ 50 ਕਰੇ, ਉਹਨੂੰ ਕੋਈ ਰੋਕਦਾ ਟੋਕਦਾ ਨਹੀਂ ਸੀ। ਜਵਾਲਾ ਸਿੰਘ ਦੇ ਅਗਾਂਹ ਤਿੰਨ ਪੋਤੇ ਸਨ। ਤਿੰਨੇ ਜਵਾਲਾ ਸਿੰਘ ਨੇ ਆਪ ਵਿਆਹੇ। ਪੋਤਿਆਂ ਦੇ ਵੀ ਅੱਗੇ ਜਵਾਕ ਸਨ। ਜਵਾਲਾ ਸਿੰਘ ਮਰੇ ਤੋਂ ਮੈਂਗਲ ਹੋਰ ਵੀ ਉਦਾਸ ਹੋ ਗਿਆ। ਚਾਹੇ ਜਸਮੇਲ ਕੌਰ ਉਹਦੀ ਮਾਂ ਸਮਾਨ ਸੀ, ਉਹਦਾ ਮੋਹ ਕਰਦੀ, ਪਰ ਜਵਾਲਾ ਸਿੰਘ ਦੀ ਗੱਲ ਹੋਰ ਸੀ, ਜਿਵੇਂ ਉਹਦਾ ਪਿਓ ਮਰ ਗਿਆ ਹੋਵੇ। ਜਵਾਲਾ ਸਿੰਘ ਜਿਉਂਦੇ ਤੋਂ ਹੀ ਮੈਂਗਲ ਜਿੱਦ ਕਰਦਾ ਆ ਰਿਹਾ ਸੀ ਕਿ ਉਹ ਵਾਪਸ ਆਪਣੇ ਪਿੰਡ ਜਾਣਾ ਚਾਹੁੰਦਾ ਹੈ। ਉਹਦਾ ਭਰਾ ਗੁਜ਼ਰ ਗਿਆ ਹੈ, ਭਰਜਾਈ ਇਕੱਲੀ ਹੈ, ਘਰ-ਬਾਰ ਸਭ ਕੁਝ ਹੈ ਉਹਦਾ। ਉਹ ਉੱਥੇ ਜਾ ਕੇ ਵਸੇਗਾ, ਕੋਈ ਆਪਣਾ ਕਾਰੋਬਾਰ ਕਰੇਗਾ। ਉਹਦੇ ਪਿੰਡ ਨਾਲ ਹੀ ਮੰਡੀ ਸਕੂਲ ਹੈ, ਜੱਸੀ ਉੱਥੇ ਪੜ੍ਹੇਗਾ। ਜਵਾਲਾ ਸਿੰਘ ਮੈਂਗਲ ਦੀਆਂ ਗੱਲਾਂ ਸੁਣ ਕੇ ਹੱਸਣ ਲੱਗਦਾ। ਹਰ ਵਾਰ ਇਹੀ ਆਖਦਾ, ਇੱਠੈ ਕਰ ਲੈ ਜੋ ਕਰਨਾ ਬਾਈ, ਖੇਤੀ ਕਰ ਲੈ, ਜ਼ਮੀਨ ਦੇ ਦਿੰਦੇ ਆਂ, ਬੈਠਕ ਧਮੇਂ ਦਿੱਤੀ ਹੋਈ ਐ, ਜੱਸੀ ਪੜ੍ਹਦਾ ਏ ਪੜ੍ਹੀ ਜਾਏ, ਇਹਨੂੰ ਇੱਥੇ ਹੀ ਵਿਆਹਾਂਗੇ। ਜਵਾਲਾ ਸਿੰਘ ਦਾ ਪੁੱਤਰ ਬਲਵੰਤ ਸਿੰਘ ਰੱਬੀ ਰੂਹ ਸੀ। ਘਰ ਕਬੀਲਦਾਰੀ ਵਿੱਚ ਉਹਦਾ ਕੋਈ ਦਖਲ ਨਹੀਂ ਸੀ। ਕੰਮ ਵਿੱਚ ਧਿਆਨ ਰੱਖਦਾ। ਕਬੀਲਦਾਰੀ ਜਵਾਲਾ ਸਿੰਘ ਦੇ ਹੱਥ ਸੀ ਜਾਂ ਫਿਰ ਬਲਵੰਤ ਸਿੰਘ ਦੀ ਬਹੂ ਜਸਮੇਲ ਕੌਰ ਦੇ ਹੱਥ। ਹੁਣ ਜਦੋਂ ਜਵਾਲਾ ਸਿੰਘ ਨਹੀਂ ਸੀ ਤਾਂ ਵੀ ਬਲਵੰਤ ਸਿੰਘ ਨੇ ਕਬੀਲਦਾਰੀ ਨਹੀਂ ਸਾਂਭੀ। ਉਹ ਤਾਂ ਖੇਤ ਜਾਂਦਾ, ਕੰਮ ਕਰਦਾ, ਗੱਲਾਂ ਕਰਦਾ ਤਾਂ ਫਸਲਾਂ ਨਾਲ ਗੱਲਾਂ ਕਰਦਾ। ਉਹਨੇ ਤਾਂ ਹੁਣ ਜਸਮੇਲ ਕੌਰ ਨਾਲ ਵੀ ਕਦੇ ਬੈਠ ਕੇ ਗੱਲ ਗੁਰਬਤ ਨਹੀਂ ਕੀਤੀ ਸੀ। ਮੈਂਗਲ ਨਾਲ ਉਹ ਮਸਾਂ ਹੀ ਗੱਲ ਕਰਦਾ। ਬਲਵੰਤ ਦੇਵਤਾ ਆਦਮੀ ਸੀ, ਨਾ ਚੜ੍ਹੀ ਦੀ ਨਾ ਲੱਥੀ ਦੀ। ਜਦੋਂ ਸਰਦਾਰੋ ਮਰੀ ਤਾਂ ਇੱਕ ਦਿਨ ਮੈਂਗਲ ਨੂੰ ਗਮਗੀਨ ਬੈਠਾ ਦੇਖ ਕੇ ਬਲਵੰਤ ਨੇ ਉਹਦੇ ਮੋਢੇ ਉੱਤੇ ਹੱਥ ਧਰਿਆ ਤੇ ਸਿਰਫ ਇੰਨਾ ਹੀ ਕਿਹਾ, ਬੱਸ। ਹੁਣ ਜਦੋਂ ਮੈਂਗਲ ਜਸਮੇਲ ਕੌਰ ਨਾਲ ਉੱਚੀ ਉੱਚੀ ਬੋਲ ਕੇ ਗੱਲਾਂ ਕਰਦਾ ਤੇ ਜ਼ੋਰ ਦਿੰਦਾ ਕਿ ਉਹਨੇ ਇੱਥੋਂ ਜਾਣਾ ਹੈ ਤਾਂ ਬਲਵੰਤ ਸਿੰਘ ਸੁਣਦਾ ਰਹਿੰਦਾ। ਅਖੀਰ ਇੱਕ ਦਿਨ ਉਸਨੇ ਮੈਂਗਲ ਨੂੰ ਕਿਹਾ, ਇੱਥੋਂ ਕਿਉਂ ਜਾਨਾ ਬਾਈ ਤੂੰ, ਉਰੇ ਹੀ ਰਹਿ। ਪਰ ਮੈਂਗਲ ਨੇ ਆਪਣੀ ਜਿੱਦ ਨਹੀਂ ਛੱਡੀ। ਜਸਮੇਲ ਕੌਰ ਵੀ ਉਹਦੀ ਨਿੱਤ ਦੀ ਗੱਲ ਤੋਂ ਅੱਕੀ ਪਈ ਸੀ। ਉਹ ਉਹਨੂੰ ਬਹੁਤ ਸਮਝਾ ਸਮਝਾ ਥੱਕ ਚੁੱਕੀ ਸੀ, ਪਰ ਉਹ ਸਮਝਦਾ ਨਹੀਂ ਸੀ। ਬੱਚਿਆਂ ਵਾਲੀ ਹਿੰਡ ਸੀ, ਅੜੀ ਫੜ ਰੱਖੀ ਸੀ ਬਸ। ਅਖੀਰ ਜਸਮੇਲ ਕੌਰ ਨੇ ਕਿਹਾ, ਜਾਨਾ ਤਾਂ ਜਾ ਫੇਰ, ਪਰ ਜੱਸੀ ਨੂੰ ਇੱਥੇ ਛੋੜ ਜਾ। ਉਹ ਇਹ ਵੀ ਨਹੀਂ ਮੰਨਦਾ ਸੀ। ਮੈਂਗਲ ਦੀ ਤਿਆਰੀ ਹੋ ਗਈ। ਜੱਸੀ ਜਾਣਾ ਨਹੀਂ ਚਾਹੁੰਦਾ ਸੀ, ਰੋਣ ਲੱਗਦਾ ਜਾਂ ਕਿਧਰੇ ਲੁਕ ਜਾਂਦਾ, ਪਰ ਮੈਂਗਲ ਉਹਦੇ ਵੱਲ ਘੂਰ ਕੇ ਦੇਖਦਾ ਤਾਂ ਉਹ ਚੁੱਪ ਹੋ ਜਾਂਦਾ। ਜਸਮੇਲ ਕੌਰ ਨੇ ਭਰੇ ਮਨ ਨਾਲ ਕਿਹਾ, ਮੈਂਗਲ ਚਲਿਆ ਜਾ ਫੇਰ, ਮੈਸਾਂ ਵਿੱਚੋਂ ਇੱਕ ਮੈਸ ਲੈ ਜਾ, ਜੋ ਵੀ ਤੈਨੂੰ ਪਸੰਦ ਹੈ, ਦੁੱਧ ਪੀਣ ਨੂੰ ਮੈਸ ਦਿੰਨੀ ਆ ਮੈਂ ਤੈਨੂੰ। ਮੈਂਗਲ ਜਸਮੇਲ ਕੌਰ ਦੀ ਗੱਲ ਸੁਣ ਕੇ ਮੋਹ ਵਿੱਚ ਰੋਣ ਲੱਗ ਪਿਆ। ਆਪਣੇ ਲੀੜੇ ਕੱਪੜੇ ਸਾਂਭ ਲਏ। ਜੱਸੀ ਦੇ ਕੱਪੜੇ ਘਰ ਦੇ ਜਵਾਕਾਂ ਨੇ ਉਹਦੇ ਝੋਲੇ ਵਿੱਚ ਪਾ ਦਿੱਤੇ। ਉਹਦੀਆਂ ਕਿਤਾਬਾਂ ਕਾਪੀਆਂ ਇੱਕ ਅਲੱਗ ਝੋਲੇ ਵਿੱਚ ਸਨ। ਇਹ ਝੋਲਾ ਉਹਦਾ ਸਕੂਲ ਵਾਲਾ ਬਸਤਾ ਸੀ। ਉਹ ਉਦੋਂ 7ਵੀਂ ਜਮਾਤ ਵਿੱਚ ਸੀ, 13-14 ਸਾਲ ਦੀ ਉਮਰ ਹੋਵੇਗੀ।
ਮੈਂਗਲ ਆਪ ਮੱਝ ਨਹੀਂ ਖੋਲ੍ਹ ਰਿਹਾ ਸੀ, ਚੁੱਪ ਖੜ੍ਹਾ ਸੀ। ਨਾ ਹੀ ਇਹ ਆਖਦਾ ਸੀ ਕਿ ਆਪੇ ਦੇ ਦਿਓ ਜਿਹੜੀ ਦੇਣੀ ਹੈ। ਜਸਮੇਲ ਕੌਰ ਨੇ ਆਪ ਹੀ ਫੇਰ ਇੱਕ ਮੱਝ ਕਿੱਲੇ ਤੋਂ ਖੋਲ੍ਹੀ। ਇਹਦੇ ਮਗਰ ਕੁਝ ਨਹੀਂ ਸੀ, ਪਰ ਦੁੱਧ ਦਿੰਦੀ। ਕੱਟੀ 2 ਮਹੀਨੇ ਦੀ ਹੋ ਕੇ ਮਰ ਗਈ ਸੀ। ਮੱਝ ਹੁਣ ਭਾੜੇ ਉੱਤੇ ਮਿਲਦੀ। ਜਸਮੇਲ ਕੌਰ ਨੇ ਇਹ ਵੀ ਦੇਖਿਆ ਸੀ ਕਿ ਕਟਰੂ ਵਾਲੀ ਮੱਝ ਇੰਨੀ ਦੂਰ ਕਿਵੇਂ ਪਹੁੰਚੇਗੀ। ਕਟਰੂ ਤਾਂ ਰਾਹ ਵਿੱਚ ਹੀ ਮਰ ਜਾਏਗਾ। ਕਟਰੂ ਨਾ ਤਾਂ ਤੁਰੇ ਨਾ ਚੁੱਕਿਆ ਜਾਵੇ। ਮੈਂਗਲ ਨੇ ਮੱਝ ਦਾ ਰੱਸਾ ਫੜ ਲਿਆ, ਮੱਥੇ ਨੂੰ ਲਾਇਆ। ਛੱਡ ਦਿੱਤੀ ਪਿਓ ਪੁੱਤ ਨੇ ਲਹਿਲ ਖੁਰਦ। ਛੱਡ ਦਿੱਤੀ ਉਹਨਾਂ ਨੇ ਇਹ ਮਿੱਟੀ ਜਿਸ ਮਿੱਟੀ ਵਿੱਚ ਸਰਦਾਰੋ ਦੀ ਮਿੱਟੀ ਭਸਮ ਹੋ ਗਈ ਸੀ। ਛੱਡ ਦਿੱਤੀ ਉਹਨਾਂ ਨੇ ਉਹ ਮਿੱਟੀ ਜਿਸ ਮਿੱਟੀ ਵਿੱਚੋਂ ਇੰਨੇ ਵਰ੍ਹੇ ਉਹ ਅੰਨ ਪਾਣੀ ਖਾਂਦੇ ਰਹੇ ਸਨ। ਸਾਰਾ ਪਰਿਵਾਰ ਉਹਨਾਂ ਨੂੰ ਵਿਦਾ ਕਰਨ ਆਇਆ। ਮੈਂਗਲ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਜੱਸੀ ਦੀਆਂ ਅੱਖਾਂ ਵਿੱਚ ਪਾਣੀ ਸੀ। ਮੱਝ ਨੇ ਅਰੜਾਟ ਪਾਇਆ ਹੋਇਆ ਸੀ। ਉੱਧਰ ਪਰਿਵਾਰ ਦੇ ਜਵਾਕਾਂ ਦੀਆਂ ਅੱਖਾਂ ਗਿੱਲੀਆਂ ਸਨ। ਜਸਮੇਲ ਕੌਰ ਨੇ ਜੱਸੀ ਨੂੰ ਹਿੱਕ ਨਾਲ ਲਾ ਕੇ ਪਿਆਰ ਦਿੱਤਾ। ਜੱਸੀ ਦੀਆਂ ਲੇਰਾਂ ਨਿਕਲ ਗਈਆਂ। ਉਹਨੂੰ ਚੁੱਪ ਕਰਾ ਕੇ ਤੇ ਪਰੇ ਲਿਜਾ ਕੇ ਜਸਮੇਲ ਕੌਰ ਨੇ ਉਹਦੇ ਕੰਨ ਵਿੱਚ ਕੁਝ ਆਖਿਆ। ਪਹਿਲਾਂ ਉਹ ਲਹਿਰੇ ਗਾਗੇ ਤੋਂ ਪੁੱਛਦੇ ਪੁਛਾਉਂਦੇ ਪਿੰਡਾਂ ਨੂੰ ਹੋ ਲਏ। ਮੈਂਗਲ ਨੇ ਲਹਿਲ ਖੁਰਦ ਹੀ ਸਿਆਣੇ ਬੰਦਿਆਂ ਤੋਂ ਪਿੰਡਾਂ ਦਾ ਰਾਹ ਪੁੱਛ ਲਿਆ ਸੀ ਤੇ ਫਿਰ ਜੱਸੀ ਨੂੰ ਉਹਨੇ ਕਿਹਾ ਸੀ ਕਿ ਉਹ ਇਹਨਾਂ ਪਿੰਡਾਂ ਦੇ ਨਾਂ ਆਪਣੀ ਕਿਸੇ ਕਾਪੀ ਵਿੱਚ ਲਿਖ ਲਵੇ। ਤੜਕੇ ਸਦੇਹਾਂ ਦੇ ਚੱਲੇ ਹੋਏ ਉਹ ਦਿਨ ਛਿਪਦੇ ਨੂੰ ਥੰਮਣ ਵਾਲੇ ਪਹੁੰਚ ਗਏ। ਖਾਸੇ ਸਾਰੇ ਪਰੌਂਠੇ, ਅਚਾਰ ਤੇ ਗੰਢੇ ਇੱਕ ਵੱਡੇ ਪੋਣੇ ਵਿੱਚ ਬੰਨ੍ਹ ਕੇ ਜਸਮੇਲ ਕੌਰ ਨੇ ਉਹਨਾਂ ਨੂੰ ਦਿੱਤੇ ਸਨ। ਰਾਹ ਵਿੱਚ ਤਿੰਨ ਥਾਂ ਬੈਠ ਕੇ ਉਹਨਾਂ ਨੇ ਰੋਟੀ ਖਾਧੀ ਸੀ। ਮੱਝ ਵੀ ਦਮ ਲੈ ਲੈਂਦੀ। ਦੋ ਪਿੰਡਾਂ ਵਿੱਚ ਚਾਹ ਪੀਤੀ। ਫਿਰਨੀ ਉੱਤੇ ਘਰ ਸਨ, ਚੰਗੇ ਬੰਦੇ ਸਨ, ਖਾਂਦੇ ਪੀਂਦੇ ਲੋਕ। ਮੱਝ ਨੂੰ ਤੜਕੇ ਚੋ ਕੇ ਉਹ ਤੁਰੇ ਸਨ। ਥੰਮਣ ਵਾਲੇ ਆਥਣੇ ਆ ਕੇ ਉਹਨੇ ਦੁੱਧ ਨਹੀਂ ਦਿੱਤਾ। ਬੈਠ ਗਈ ਤੇ ਬੈਠੀ ਹੀ ਰਹੀ। ਮੈਂਗਲ ਨੇ ਡੰਡੇ ਮਾਰ ਕੇ ਉਹਨੂੰ ਖੜ੍ਹੀ ਕੀਤਾ ਸੀ। ਚਾਟ ਨੂੰ ਮੂੰਹ ਨਹੀਂ ਲਾਇਆ, ਨਾ ਦੁੱਧ ਲਾਹਿਆ। ਫੇਰ ਬੈਠ ਗਈ। ਐਨਾ ਲੰਮਾ ਪੈਂਡਾ ਮਾਰ ਕੇ ਉਹ ਪੂਰਾ ਥੱਕ ਗਈ ਸੀ। ਥੰਮਣ ਵਾਲੇ ਜਾਣ ਤੋਂ ਪਹਿਲਾਂ ਹੀ ਮੈਂਗਲ ਦੀ ਹਵਾ ਉੱਥੇ ਪਹੁੰਚੀ ਹੋਈ ਸੀ, ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਉਹਦਾ ਇੱਕ ਮੁੰਡਾ ਵੀ ਹੈ। ਉਹ ਓਪਰਿਆਂ ਵਾਂਗ ਪਿੰਡ ਵੜੇ ਸਨ। ਕਿਸੇ ਨੇ ਵੀ ਮੈਂਗਲ ਨੂੰ ਸਿਆਣਿਆ ਨਹੀਂ। ਉਹਦੀਆਂ ਦਾੜ੍ਹੀ ਮੁੱਛਾਂ ਵਧੀਆਂ ਹੋਈਆਂ ਸਨ। ਦਾੜ੍ਹੀ ਵਿੱਚ ਕੋਈ ਕੋਈ ਚਿੱਟਾ ਵਾਲ ਸੀ। ਦਾੜ੍ਹੀ ਮੁੱਛਾਂ ਇੰਨੀਆਂ ਫੈਲੀਆਂ ਹੋਈਆਂ ਸਨ ਕਿ ਚਿਹਰੇ ਦਾ ਪਤਾ ਹੀ ਨਹੀਂ ਲੱਗਦਾ ਸੀ। ਢਲਕੀ ਹੋਈ ਪਗੜੀ ਨੇ ਚਿਹਰੇ ਨੂੰ ਹੋਰ ਵੀ ਢੱਕ ਲਿਆ। ਮੈਂਗਲ ਨੇ ਬੰਦੇ ਸਿਆਣ ਲਏ ਸਨ, ਪਰ ਕਿਸੇ ਨੂੰ ਬੁਲਾਇਆ ਨਹੀਂ। ਸੋਚਿਆ ਸੀ ਕੱਲ੍ਹ ਨੂੰ ਹੀ ਗੱਲ ਕਰਾਂਗੇ ਇਹਨਾਂ ਨਾਲ। ਉਹ ਅੱਖਾਂ ਵਿੱਚ ਹੀ ਹੱਸਦਾ। ਉਹਦੇ ਬੁੱਲ੍ਹ ਕਦੇ ਸੁੰਗੜਦੇ, ਕਦੇ ਫੈਲ ਜਾਂਦੇ। ਉਹ ਕਦੇ ਖੁਸ਼ ਹੁੰਦਾ, ਕਦੇ ਹੈਰਾਨ। ਉਹ ਜਿੱਥੋਂ ਵੀ ਲੰਘ ਗਿਆ ਸੋ ਲੰਘ ਗਿਆ, ਮੁੜ ਕੇ ਨਹੀਂ ਝਾਕਿਆ। ਸੱਥਾਂ ਵਿੱਚ ਬੈਠੇ ਲੋਕ ਜ਼ਰੂਰ ਹੈਰਾਨ ਹੁੰਦੇ ਤੇ ਗੱਲ ਕਰਦੇ ਕਿ ਇਹ ਕੌਣ ਹੋਇਆ ਬਈ, ਕਿਹਦੇ ਜਾਣਾ ਹੈ? ਘਰ ਦਾ ਬਾਰ ਖੁੱਲ੍ਹਾ ਸੀ। ਮੱਝ ਦਾ ਰੱਸਾ ਜੱਸੀ ਨੂੰ ਫੜਾ ਕੇ ਪਹਿਲਾਂ ਮੈਂਗਲ ਅੰਦਰ ਗਿਆ। ਪਰਸਿੰਨੀ ਚੁੱਲ੍ਹੇ ਮੂਹਰੇ ਬੈਠੀ ਦਾਲ ਰਿੰਨ੍ਹ ਰਹੀ ਸੀ। ਆਟਾ ਗੁੰਨ੍ਹ ਕੇ ਥਾਲੀ ਵਿੱਚ ਪੋਣੇ ਨਾਲ ਢਕਿਆ ਪਿਆ ਸੀ। ਚੁੱਲ੍ਹੇ ਵਿੱਚ ਛਿੱਟੀਆਂ ਦਾ ਕੋਈ ਕੋਈ ਡੱਕਾ ਸੁੱਟਦੀ ਤੇ ਬਲ ਰਹੀਆਂ ਛਿੱਟੀਆਂ ਦੇ ਰੁੱਗ ਨੂੰ ਅਗਾਂਹ ਕਰਦੀ ਉਹ ਨਿਸ਼ਚਿੰਤ ਜਿਹੀ ਬੈਠੀ ਸੀ। ਅੱਗ ਲਟ-ਲਟ ਬਲਣ ਲੱਗਦੀ ਤਾਂ ਉਹ ਦੋਵੇਂ ਹੱਥ ਜੋੜਦੀ ਤੇ ਮੱਥੇ ਨੂੰ ਲਾ ਕੇ ਬੈਠ ਜਾਂਦੀ। ਮੈਂਗਲ ਨੇ ਖੰਘੂਰ ਮਾਰੀ। ਉਹ ਮੱਥੇ ਤੋਂ ਹੱਥ ਪਰ੍ਹਾਂ ਹਟਾ ਕੇ ਵਿਹੜੇ ਵੱਲ ਗੌਰ ਨਾਲ ਝਾਕੀ। ਮੈਂਗਲ ਨੇ ਉਹਨੂੰ ਮੱਥਾ ਟੇਕਿਆ।
ਪੈਰੀਂ ਹੱਥ ਲਾਏ। ਬੋਲਿਆ, "ਸਿਆਣਿਆ ਨਹੀਂ ਮੈਨੂੰ?" "ਨਾ ਭਾਈ, ਮੈਂ ਤਾਂ ਸਿਆਣਿਆ ਨਹੀਂ। ਇੱਥੋਂ ਈ ਐ ਕਿ ਪਾਸਿਓਂ ਕਿਧਰੋਂ?" "ਬੋਲ ਤੋਂ ਵੀ ਪਛਾਣ ਨਹੀਂ ਆਉਂਦੀ?" "ਨਾ ਭਾਈ, ਕੋਈ ਪਤਾ ਨਹੀਂ ਲੱਗਦਾ ਮੈਨੂੰ ਤਾਂ।" ਰਸੋਈ ਵਿੱਚ ਘੁਸਮੁਸਾ ਸੀ। ਸਿਆਲ ਦੀ ਰੁੱਤ ਸੀ। ਉਹ ਪਰਸੀਨੀ ਦੇ ਸਾਹਮਣੇ ਬੈਠਾ ਸੀ। ਚੁੱਲ੍ਹੇ ਦੇ ਚਾਨਣ ਵਿੱਚ ਮੈਂਗਲ ਦਾ ਚਿਹਰਾ ਦਿਸਦਾ। ਉਹ ਫੋਕਾ-ਫੋਕਾ ਜਿਹਾ ਹੱਸ ਰਹੀ ਸੀ। ਆਖਦੀ ਸੀ, "ਨਾ ਭਾਈ, ਮੇਰੀ ਸਮਝ ਤੋਂ ਤਾਂ ਬਾਹਰ ਐ। ਤੂੰ ਆਪ ਈ ਦੱਸ ਦੇ, ਕੌਣ ਐ ਤੂੰ?" "ਬੱਸ, ਜਮਾਂ ਨਹੀਂ ਸਿਆਣਿਆ ਮੈਨੂੰ?" "ਨਾ ਭਾਈ।" ਉਹ ਫੇਰ ਨਿੱਕਾ-ਨਿੱਕਾ ਹੱਸੀ। "ਥੋਡਾ ਧੌਂਕਲ ਕਿੱਥੇ ਐ?" "ਉਹ ਤਾਂ ਗੁਜ਼ਰ ਗਿਆ ਭਾਈ।" "ਗਿਆ ਉੱਥੇ।" ਪਰਸੀਨੀ ਨੇ ਉਤਾਂਹ ਹੱਥ ਕੀਤਾ। "ਤੇ ਮੈਂਗਲ?" "ਉਹਦਾ ਕੋਈ ਪਤਾ ਨਹੀਂ, ਕਈ ਸਾਲ ਹੋ ਗਏ।" ਉਹਨੇ ਖਾਲੀ ਹੱਥ ਹਿਲਾਇਆ। "ਮੈਂਗਲ ਆਉਂਦਾ ਨਹੀਂ ਹੁਣ?" "ਕੀ ਪਤੈ ਕਿੱਥੇ ਹੋਏਗਾ, ਆ ਜੇਗਾ ਜਦੋਂ ਆਉਣਾ ਹੋਏਗਾ। ਤਾਂ ਫੇਰ ਆਹ ਬੈਠਾ ਮੈਂ, ਮੈਂਗਲ ਆਂ ਮੈਂ।" "ਤੂੰ ਮੈਂਗਲ ਐਂ?" "ਹਾਂ, ਤੇਰੇ ਸਾਹਮਣੇ ਆਂ। ਹੁਣ ਆਉਨਾ ਸਿਆਣ 'ਚ ਕਿ ਹਾਲੇ ਵੀ ਨਹੀਂ ਆਇਆ?" ਭਰਜਾਈ ਨੇ ਦੋਵੇਂ ਹੱਥਾਂ ਦੀ ਤਾੜੀ ਮਾਰੀ ਤੇ ਮੂੰਹੋਂ ਅਜੀਬ ਜਿਹੀ ਆਵਾਜ਼ ਕੱਢੀ। ਮੈਂਗਲ ਨੇ ਦੁਬਾਰਾ ਉਹਦੇ ਪੈਰ ਫੜੇ। "ਮੈਂ ਮਰ ਜਾਂ।" ਉਹ ਉੱਠ ਕੇ ਖੜ੍ਹੀ ਹੋ ਗਈ। ਉਹਦਾ ਹਾਲ-ਚਾਲ ਪੁੱਛਣ ਲੱਗੀ। "ਮੁੰਡਾ ਵੀ ਐ?" "ਮੁੰਡਾ ਕੌਣ?" "ਪੁੱਤ ਆਪਣਾ।" ਉਹ ਸਮਝੀ ਨਹੀਂ। ਮੈਂਗਲ ਨੇ ਜੱਸੀ ਨੂੰ ਹਾਕ ਮਾਰੀ ਤੇ ਕਿਹਾ ਕਿ ਉਹ ਅਗਲੇ ਬਾਰ ਜਾ ਕੇ ਮੈਸ ਨੂੰ ਅੰਦਰ ਬੰਨ੍ਹ ਦੇਵੇ। ਜੱਸੀ ਨੂੰ ਅਗਲੇ ਬਾਰ ਦਾ ਕੋਈ ਪਤਾ ਨਹੀਂ ਸੀ। ਉਹ ਤਾਂ ਸਭ ਕਾਸੇ ਤੋਂ ਅਣਜਾਣ ਸੀ। ਤੇ ਫੇਰ ਮੈਂਗਲ ਆਪ ਬੈਠਕ ਦੇ ਬਾਰ ਤੋਂ ਬਾਹਰ ਗਿਆ। ਮੱਝ ਦਾ ਰੱਸਾ ਫੜ ਕੇ ਅੱਗੇ ਨੂੰ ਹੋ ਗਿਆ। ਤਖ਼ਤੇ ਖੁੱਲ੍ਹੇ ਹੀ ਸਨ। ਉਹਨੇ ਮੱਝ ਅੰਦਰ ਲਿਜਾ ਕੇ ਕਿੱਲੇ ਨਾਲ ਬੰਨ੍ਹ ਦਿੱਤੀ। ਖੁਰਲੀ ਉਹੀ ਸੀ, ਕਿੱਲੇ ਉਹੀ ਸਨ, ਪਰ ਘਰ ਵਿੱਚ ਪਸ਼ੂ ਕੋਈ ਨਹੀਂ ਸੀ। ਪਸ਼ੂਆਂ ਲਈ ਨੀਰਾ ਚਾਰਾ ਵੀ ਕਿੱਥੋਂ ਆਉਣਾ ਸੀ? "ਤਾਈ ਦੇ ਪੈਰੀਂ ਹੱਥ ਲਾ ਓਏ।" ਜੱਸੀ ਨੇ ਮੱਥਾ ਟੇਕਿਆ ਤੇ ਬੁੜ੍ਹੀ ਦੇ ਪੈਰੀਂ ਹੱਥ ਲਾ ਦਿੱਤੇ। ਉਹ ਅਸੀਸਾਂ ਦੇਣ ਲੱਗੀ, ਪਰ ਸਮਝੀ ਅਜੇ ਵੀ ਨਹੀਂ। "ਬੈਠ ਕੇ ਦੱਸਦਾਂ, ਸਾਹ ਲੈ ਲਈਏ," ਮੈਂਗਲ ਨੇ ਕਿਹਾ। ਪਰਸੀਨੀ ਦਾ ਸੁਭਾਉ ਸੀ, ਉਹ ਕੀੜੇ ਪਤੰਗੇ ਤੋਂ ਆਥਣ ਦੀ ਰੋਟੀ ਸਦੇਹਾਂ ਹੀ ਪਕਾ ਲੈਂਦੀ। ਇਸ ਗੱਲ ਦਾ ਮੈਂਗਲ ਨੂੰ ਪਤਾ ਸੀ। ਪਰਸੀਨੀ ਨੇ ਕੱਲ੍ਹ ਵਾਸਤੇ ਵੀ ਸਾਬਤ ਮੂੰਗੀ ਦੀ ਦਾਲ ਹੁਣੇ ਬਣਾ ਲਈ ਸੀ। ਇਸ ਕਰਕੇ ਉਹਨਾਂ ਤਿੰਨਾਂ ਨੂੰ ਸਰ ਗਿਆ। ਆਟਾ ਮੱਕੀ ਦਾ ਉਹਨੇ ਹੋਰ ਗੁੰਨ੍ਹ ਲਿਆ। ਘਰ ਵਿੱਚ ਦੇਸੀ ਘਿਓ ਵੀ ਸੀ। ਮੈਂਗਲ ਨੂੰ ਆਪਣੇ ਘਰ ਦੀ ਰੋਟੀ ਖਾ ਕੇ ਪੂਰਾ ਆਨੰਦ ਆਇਆ। ਇੰਨੀ ਸੁਆਦ ਰੋਟੀ ਪਿਛਲੇ 15 ਸਾਲਾਂ ਤੋਂ ਕਿਧਰੇ ਨਹੀਂ ਖਾਧੀ ਸੀ। ਹਰੀਆਂ ਮਿਰਚਾਂ ਦਾ ਅਚਾਰ ਰਾਈ ਪਾ ਕੇ ਬਣਾਇਆ ਹੋਇਆ, ਸਾਬਤ ਮੂੰਗੀ ਦੀ ਦਾਲ ਮਸਾਲੇਦਾਰ ਤੇ ਮੱਕੀ ਦੀਆਂ ਰੋਟੀਆਂ। ਇਹ ਪਦਾਰਥ ਹੋਰ ਕਿਧਰੇ ਨਹੀਂ ਸੀ। ਪਰ ਜੱਸੀ ਨੇ ਨੱਕ ਮਾਰ ਕੇ ਰੋਟੀ ਖਾਧੀ। ਉਹਨੂੰ ਇੱਥੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਹਦਾ ਬਾਪ ਉਹਨੂੰ ਇੱਥੇ ਕਿੱਥੇ ਚੁੱਕ ਲਿਆਇਆ ਸੀ। ਮੱਝ ਵਾਸਤੇ ਕੱਖ ਮੈਂਗਲ ਗੁਆਂਢੀਆਂ ਦਿਓਂ ਮੰਗ ਲਿਆਇਆ। ਗੁਆਂਢੀਆਂ ਨੂੰ ਪਤਾ ਲੱਗਿਆ ਤਾਂ ਜਿਵੇਂ ਅਨੋਖਾ ਚਾਅ ਚੜ੍ਹ ਗਿਆ ਹੋਵੇ ਉਹਨਾਂ ਨੂੰ। ਕਹਿਣ ਲੱਗੇ, "ਹੋਰ ਲੈ ਜਾ ਜੋ ਮਰਜ਼ੀ, ਜਿਹੜੀ ਵੀ ਚੀਜ਼ ਦੀ ਲੋੜ ਐ।" ਰੋਟੀ ਟੁੱਕ ਖਾ ਕੇ ਉਹਨਾਂ ਨੇ ਸਬਾਤ ਵਿੱਚ ਮੰਜੇ ਡਾਹ ਲਏ। ਰਜਾਈਆਂ ਗੁਦੈਲੇ ਘਰ ਵਿੱਚ ਹੈਗੇ ਸਨ। ਦਿਓਰ ਭਰਜਾਈ ਗੱਲਾਂ ਕਰਨ ਲੱਗੇ। ਕਿੱਲੇ ਟੰਗੀ ਲਾਲਟੈਨ ਲਗਾਤਾਰ ਬਲ ਰਹੀ ਸੀ। ਪਿੰਡ ਵਿੱਚ ਬਿਜਲੀ ਆ ਚੁੱਕੀ ਸੀ, ਪਰ ਲੰਗੇ ਡੰਗ ਹੀ ਲਾਟੂ ਬਲਦੇ। ਉਸ ਦਿਨ ਤਾਂ ਸਵੇਰ ਤੋਂ ਹੀ ਬਿਜਲੀ ਨਹੀਂ ਸੀ। ਜੱਸੀ ਛੇਤੀ ਹੀ ਸੌਂ ਗਿਆ। ਪਹਿਲਾਂ ਤਾਂ ਪਰਸੀਨੀ ਨੇ ਧੌਂਕਲ ਬਾਰੇ ਸਭ ਦੱਸਿਆ। ਉਹਨੂੰ ਮਰੇ ਨੂੰ 7 ਸਾਲ ਬੀਤ ਚੁੱਕੇ ਸਨ। ਕਿਵੇਂ ਉਹਦੀਆਂ ਦੋਵੇਂ ਕਲਾਂ ਛੁੱਟ ਪਈਆਂ ਸਨ, ਉੱਧਰ ਟੱਟੀਆਂ ਤੇ ਉੱਧਰ ਉੱਪਰ ਛੱਲਾਂ।
ਸ਼ਰੀਕੇ ਦੇ ਬੰਦੇ ਉਹਨੂੰ ਚੁੱਕ ਕੇ ਰੋਡੂ ਸ਼ਾਹ ਦੀ ਮੰਡੀ ਲੈ ਗਏ। ਘਰ ਤਾਂ ਉਹਦੀ ਲੋਥ ਆਈ। ਪਰਸਿੰਨੀ ਆਖ ਰਹੀ ਸੀ, "ਓਦਣ ਮੈਂਗਲਾ, ਮੈਂ ਤੈਨੂੰ ਬਹੁਤ ਯਾਦ ਕੀਤਾ। ਹਾਏ, ਛੋਟਾ ਇੱਥੇ ਹੁੰਦਾ ਤਾਂ ਉਹੀ ਲਾਉਂਦਾ ਚਿਤਾ ਨੂੰ ਅੱਗ।" ਦਿਓਰ ਭਰਜਾਈ ਦੋਵੇਂ ਹੀ ਰਜਾਈਆਂ ਵਿੱਚ ਬੈਠੇ ਰੋਂਦੇ ਰਹੇ। ਫੇਰ ਪਰਸਿੰਨੀ ਨੇ ਅੱਖਾਂ ਪੂੰਝੀਆਂ, ਖੰਘ ਕੇ ਗਲਾ ਸਾਫ਼ ਕੀਤਾ, ਮੰਜੇ ਨੇੜੇ ਹੀ ਥੁੱਕਿਆ। ਬੋਲੀ, "ਹੁਣ ਤੂੰ ਸੁਣਾ ਆਪਦੀ, ਕਿੱਥੇ ਰਿਹਾ ਇੰਨੇ ਸਾਲ? ਇਹ ਮੁੰਡਾ ਕੌਣ ਹੈ?" ਮੈਂਗਲ ਨੇ ਸਰਦਾਰੋ ਦੀ ਸਾਰੀ ਕਹਾਣੀ ਸੁਣਾਈ, ਕਿਵੇਂ ਉਹ ਉਹਨੂੰ ਇੱਥੋਂ ਲੈ ਕੇ ਗਿਆ, ਕਿਵੇਂ ਉਹ ਲਹਿਰੇ ਗਾਗੇ ਦੀ ਮੰਡੀ ਕੋਲ ਲਹਿਲ ਖੁਰਦ ਪਹੁੰਚੇ। ਜਵਾਲਾ ਸਿੰਘ ਦੇ ਪਰਿਵਾਰ ਬਾਰੇ ਦੱਸਿਆ ਤੇ ਜਸਮੇਲ ਕੌਰ ਦਾ ਖਾਸ ਤੌਰ ਉੱਤੇ। ਕਹਿਣ ਲੱਗਿਆ, ਇਹ ਮੁੰਡਾ ਮਸਾਂ 7 ਵਰ੍ਹਿਆਂ ਦਾ ਸੀ ਜਦੋਂ ਉਹ ਮਰ ਗਈ, ਸੱਪ ਲੜ ਕੇ ਮਰ ਗਈ ਸੀ। ਮੈਂਗਲ ਚੁੱਪ ਹੋ ਗਿਆ, ਜਿਵੇਂ ਅੱਜ ਹੀ ਉਹਨੇ ਆਪਣਾ ਦੁੱਖ ਕਿਸੇ ਆਪਣੇ ਆਪਣੇ ਨੂੰ ਦੱਸਿਆ ਹੋਵੇ। ਉਹਨੂੰ ਅਜੀਬ ਜਿਹੀ ਰਾਹਤ ਮਿਲੀ। ਲਾਲਟੈਨ ਦਾ ਤੇਲ ਮੁੱਕ ਗਿਆ, ਭੱਕ ਕਰਕੇ ਬੁਝ ਗਈ। ਮੈਂਗਲ ਉੱਠ ਕੇ ਬਾਹਰ ਗਿਆ, ਅਸਮਾਨ ਵੱਲ ਝਾਕਿਆ। ਰਾਤ ਅੱਧੀ ਤੋਂ ਵੱਧ ਬੀਤ ਚੁੱਕੀ ਸੀ। ਉਹਨੇ ਮੈਸ ਨੂੰ ਜਾ ਕੇ ਦੇਖਿਆ, ਉਹ ਪੈਰ ਪਸਾਰ ਕੇ ਪਈ ਹੋਈ ਸੀ। ਪਾਲਾ ਕੋਈ ਖਾਸ ਨਹੀਂ ਸੀ। ਅਗਲੇ ਦਿਨ ਸਾਰੇ ਪਿੰਡ ਵਿੱਚ ਚਰਚਾ ਸੀ ਕਿ ਧੌਂਕਲ ਦਾ ਛੋਟਾ ਭਾਈ 15 ਵਰ੍ਹਿਆਂ ਪਿੱਛੋਂ ਵਾਪਸ ਆ ਗਿਆ ਹੈ। ਦੁੱਲੇ ਬਾਜ਼ੀਗਰ ਦੀ ਘਰਵਾਲੀ ਸਰਦਾਰੋ ਨੂੰ ਉਹੀ ਲੈ ਗਿਆ ਸੀ। ਉਹ ਸੁਨਾਮ ਵੱਲ ਕਿਧਰੇ ਜਾ ਟਿਕੇ ਸਨ। ਬਾਜ਼ੀਗਰਨੀ ਤਾਂ ਸੱਪ ਲੜ ਕੇ ਮਰ ਗਈ। ਉਹਨੇ ਮੈਂਗਲ ਦਾ ਮੁੰਡਾ ਜੰਮਿਆ ਸੀ, ਉਹ ਮੁੰਡਾ ਹੁਣ ਨਾਲ ਆਇਆ ਹੈ। ਆਂਢੀ ਗੁਆਂਢੀ ਤੇ ਪਿੰਡ ਦੇ ਹੋਰ ਲੋਕ ਧੌਂਕਲ ਦੇ ਘਰ ਆਉਣ ਲੱਗੇ। ਕੋਈ ਕੋਈ ਤਾਂ ਜੱਸੀ ਦੇ ਮੂੰਹ ਉੱਤੇ ਆਖ ਦਿੰਦਾ, ਇਹ ਬਾਜ਼ੀਗਰਨੀ ਦਾ ਮੁੰਡਾ ਹੈ। ਜੱਸੀ ਨੂੰ ਬੜੀ ਸ਼ਰਮ ਆਉਂਦੀ। ਉਹ ਧਰਤੀ ਵਿੱਚ ਨਿੱਘਰ ਨਿੱਘਰ ਜਾਂਦਾ। ਉਹਦੀ ਹੋਂਦ ਦੇ ਭੇਤ ਖੁੱਲ੍ਹ ਰਹੇ ਸਨ। ਮੈਂਗਲ ਉਹਨੂੰ ਓਪਰਾ ਓਪਰਾ ਲੱਗਣ ਲੱਗਦਾ। ਕੁਝ ਦਿਨਾਂ ਬਾਅਦ ਮੈਂਗਲ ਆਪ ਜਾ ਕੇ ਜੱਸੀ ਨੂੰ ਰੋਡੂ ਸ਼ਾਹ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਆਇਆ। ਲਹਿਰੇ ਗਾਗੇ ਤੋਂ ਸਕੂਲ ਛੱਡਣ ਦਾ ਸਰਟੀਫਿਕੇਟ ਉਹ ਲੈ ਕੇ ਆਏ ਸਨ। 7 ਮੀਲ ਉਹ ਤੁਰ ਕੇ ਜਾਂਦਾ, ਤੁਰ ਕੇ ਵਾਪਸ ਆਉਂਦਾ, ਥੱਕ ਜਾਂਦਾ। ਪੜ੍ਹਾਈ ਵਿੱਚ ਉਹਦਾ ਜੀਅ ਨਹੀਂ ਲੱਗਦਾ ਸੀ। ਪਿੰਡ ਦੇ ਮੁੰਡੇ ਉਹਨੂੰ ਖਿਝਾਉਂਦੇ ਵੀ ਰਹਿੰਦੇ, "ਓਏ ਬਾਜ਼ੀਗਰਨੀ ਦਿਆ" ਆਖਦੇ। ਲਹਿਰੇ ਗਾਗੇ ਉਹ ਪੂਰਾ ਹੁਸ਼ਿਆਰ ਸੀ, ਇੱਥੇ ਆ ਕੇ ਪਹਿਲਾਂ ਵਾਲਾ ਵੀ ਭੁੱਲ ਗਿਆ। ਪਰਸਿੰਨੀ ਉਹਨੂੰ ਬਹੁਤ ਪਿਆਰ ਕਰਦੀ, ਪੁੱਛ-ਪੁੱਛ ਕਰਦੀ ਰਹਿੰਦੀ, ਉਹਨੂੰ ਵਧੀਆ ਖਾਣ ਨੂੰ ਦਿੰਦੀ, ਉਹਦੇ ਨਾਲ ਗੱਲਾਂ ਕਰਦੀ, ਉਹਦੀ ਮਾਂ ਬਾਰੇ ਪੁੱਛਦੀ, ਆਖਦੀ, ਮੈਂ ਵੀ ਤੇਰੀ ਮਾਂ ਆਂ, ਤੂੰ ਓਦਰਿਆ ਨਾ ਕਰ, ਜੀਅ ਲਾ ਕੇ ਪੜ੍ਹਾਈ ਕਰ ਆਪਦੀ, ਅਫ਼ਸਰ ਬਣ ਜਾਏਂਗਾ। ਮੱਝ ਖਾਸਾ ਦੁੱਧ ਦਿੰਦੀ, ਉਹਨਾਂ ਤਿੰਨਾਂ ਤੋਂ ਮੁੱਕਦਾ ਨਹੀਂ ਸੀ। ਮੈਂਗਲ ਮੱਝ ਲੈ ਕੇ ਖੇਤਾਂ ਨੂੰ ਜਾਂਦਾ, ਚਾਰ ਲਿਆਉਂਦਾ। ਉਹਦੇ ਕੋਲ ਪੈਸੇ ਸਨ, ਖਰਚ ਕੋਈ ਖਾਸ ਨਹੀਂ ਸੀ। ਘਰ ਦਾ ਸਾਰਾ ਖਰਚ ਪਰਸਿੰਨੀ ਸਿਰ ਸੀ। ਧੌਂਕਲ ਕਈ ਹਜ਼ਾਰ ਰੁਪਇਆ ਛੱਡ ਗਿਆ ਸੀ। ਇਹ ਹੁਣ ਰੋਡੂ ਸ਼ਾਹ ਦੀ ਮੰਡੀ ਵਿਜੇ ਕੁਮਾਰ ਆੜ੍ਹਤੀਏ ਕੋਲ ਜਮ੍ਹਾਂ ਸੀ। ਉਹਦਾ ਤੀਜੇ ਮਹੀਨੇ ਵਿਆਜ ਹੀ ਇੰਨਾ ਆ ਜਾਂਦਾ ਜਿਹੜਾ ਉਹਨਾਂ ਤਿੰਨਾਂ ਲਈ ਕਾਫੀ ਸੀ। ਵਿਜੇ ਕੁਮਾਰ ਆਪ ਆ ਕੇ ਵਿਆਜ ਦੇ ਜਾਂਦਾ। ਇਹ ਰੁਪਈਆ ਧੌਂਕਲ ਨੇ ਇਹ ਕਹਿ ਕੇ ਵਿਜੇ ਕੁਮਾਰ ਨੂੰ ਫੜਾਇਆ ਹੋਇਆ ਸੀ ਕਿ ਜੇ ਉਹਨੂੰ ਕਦੇ ਕੋਈ ਹੀਮ ਕੀਮ ਹੋ ਜਾਵੇ ਤਾਂ ਇਹ ਪੈਸਾ ਉਹਦੀ ਘਰਵਾਲੀ ਪਰਸਿੰਨੀ ਦਾ ਹੈ, ਉਹਨੂੰ ਦਿੱਤਾ ਜਾਵੇ। ਮੈਂਗਲ ਨੇ ਹਾਲੇ ਕੋਈ ਫੈਸਲਾ ਨਹੀਂ ਕੀਤਾ ਸੀ ਕਿ ਉਹ ਕਿਹੜਾ ਕੰਮ ਸ਼ੁਰੂ ਕਰੇ। ਉਹ ਸੱਥ ਵਿੱਚ ਬੈਠ ਜਾਂਦਾ ਤੇ ਲੋਕਾਂ ਨਾਲ ਗੱਲਾਂ ਕਰਦਾ। ਵਿਸਾਖੀ ਤੋਂ ਬਾਅਦ ਉਹ ਇੱਕ ਜੱਟ ਨਾਲ ਸੀਰੀ ਰਲ ਗਿਆ। ਇਹ ਜੱਟ ਦੂਜੇ ਅਗਵਾੜੋਂ ਸੀ, ਉਹਨਾਂ ਦੇ ਸ਼ਰੀਕੇ ਵਿੱਚੋਂ ਨਹੀਂ ਸੀ।
ਜੱਸੀ ਨੇ ਸੱਤਵੀਂ ਜਮਾਤ ਮਸਾਂ ਹੀ ਪਾਸ ਕੀਤੀ, ਅੱਠਵੀਂ ਵਿੱਚ ਹੋ ਗਿਆ। ਨਵੀਆਂ ਕਿਤਾਬਾਂ ਲੈ ਲਈਆਂ, ਪਰ ਉਹਦਾ ਜੀਅ ਨਹੀਂ ਲੱਗਿਆ। ਹਾਲੇ ਤੱਕ ਵੀ ਉਹਨੂੰ ਲਹਿਲ ਖੁਰਦ ਦੇ ਸੁਪਨੇ ਆਉਂਦੇ। ਬੇਬੇ ਜਸਮੇਲ ਕੌਰ ਹਿੱਕ ਉੱਤੇ ਚੜ੍ਹੀ ਰਹਿੰਦੀ। ਜੱਸੀ ਦਾ ਦਿਲ ਕਰਦਾ ਉਹ ਉਹਨਾਂ ਹੀ ਜਵਾਕਾਂ ਵਿੱਚ ਜਾ ਕੇ ਬੈਠੇ, ਉਹਨਾਂ ਨਾਲ ਖੇਡੇ ਤੇ ਲਹਿਰੇ ਗਾਗੇ ਸਕੂਲ ਜਾਇਆ ਕਰੇ। ਉਹਦੀ ਸਿਹਤ ਅੱਧੀ ਵੀ ਨਹੀਂ ਰਹਿ ਗਈ ਸੀ। ਉਹ ਸੁੱਕ ਕੇ ਤਾਂਬੜ ਹੋਇਆ ਪਿਆ ਸੀ। ਭੁੱਖ ਨਹੀਂ ਲੱਗਦੀ ਸੀ। ਰੋਟੀ ਖਾਣ ਲੱਗਦਾ, ਬੁਰਕੀ ਮੂੰਹ ਵਿੱਚ ਫੁੱਲ ਜਾਂਦੀ। ਤਾਈ ਪਰਸੀਨੀ ਦਾ ਪਿਆਰ ਉਹਨੂੰ ਓਪਰਾ-ਓਪਰਾ ਲੱਗਦਾ। ਉਹਨੂੰ ਆਪਣਾ ਬਾਪ ਵੀ ਓਪਰਾ ਸੀ, ਜਿਵੇਂ ਕੋਈ ਹੋਰ ਬੰਦਾ ਉਹਨੂੰ ਜ਼ਬਰਦਸਤੀ ਫੜ ਕੇ ਇਸ ਪਿੰਡ ਵਿੱਚ ਲੈ ਆਇਆ ਹੋਵੇ। ਮਈ-ਜੂਨ ਦਾ ਮਹੀਨਾ ਸੀ। ਸਕੂਲ ਵਿੱਚ ਗਰਮੀ ਦੀਆਂ ਛੁੱਟੀਆਂ ਹਾਲੇ ਹੋਈਆਂ ਨਹੀਂ ਸਨ। ਜੱਸੀ ਨੇ ਪਿਓ ਕੋਲ ਬਹਾਨਾ ਲਾਇਆ ਕਿ ਉਹਨੇ ਦੋ ਕਿਤਾਬਾਂ ਤੇ ਚਾਰ ਕਾਪੀਆਂ ਹੋਰ ਮੁੱਲ ਲੈਣੀਆਂ ਹਨ। ਨਵਾਂ ਪੈੱਨ ਤੇ ਜਮੈਟਰੀ ਬਾਕਸ ਵੀ ਖਰੀਦਣਾ ਹੈ। ਮੈਂਗਲ ਅਨਪੜ੍ਹ ਬੰਦਾ ਸੀ। ਉਹਨੂੰ ਇਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਸੀ। ਉਹਨੇ ਪੁੱਛਿਆ, "ਤੂੰ ਪੈਸੇ ਦੱਸ ਕਿੰਨੇ ਚਾਹੀਦੇ ਨੇ?" "30 ਰੁਪਈਏ," ਜੱਸੀ ਨੇ ਕਿਹਾ। ਮੈਂਗਲ ਨੇ ਪਰਸੀਨੀ ਤੋਂ ਉਹਨੂੰ 30 ਰੁਪਏ ਦਵਾ ਦਿੱਤੇ। ਪਰਸੀਨੀ ਬੋਲੀ, "ਤੂੰ ਡੱਡੇ ਮੈਥੋਂ ਹੀ ਮੰਗ ਲੈਣੇ ਸੀ।" ਤਾਈ ਦੀ ਗੱਲ ਸੁਣ ਕੇ ਉਹ ਸੰਗਣ ਲੱਗਿਆ। ਅੱਜ ਉਹ ਖੁਸ਼-ਖੁਸ਼ ਦਿਸਦਾ ਸੀ। ਬਸਤਾ ਚੁੱਕ ਕੇ ਉਹ ਰੋਡੂ ਸ਼ਾਹ ਨੂੰ ਤੁਰ ਪਿਆ, ਪਰ ਸਕੂਲ ਨਹੀਂ ਗਿਆ। ਉਹਨੇ ਲਹਿਰੇ ਗਾਗੇ ਪਹੁੰਚਣ ਲਈ ਕਈ ਦਿਨ ਪਹਿਲਾਂ ਹੀ ਰੋਡੂ ਸ਼ਾਹ ਦੇ ਬੱਸ ਅੱਡੇ ਤੋਂ ਪੁੱਛ ਰੱਖਿਆ ਸੀ, ਕਿਹੜੀ-ਕਿਹੜੀ ਥਾਂ ਬੱਸ ਬਦਲੇਗੀ, ਲਹਿਰੇ ਗਾਗੇ ਤੱਕ ਕਿਰਾਇਆ ਕਿੰਨਾ ਹੈ। ਉੱਧਰ ਮੈਂਗਲ ਤੇ ਪਰਸੀਨੀ ਕਿੰਨੀ ਹੀ ਰਾਤ ਤੱਕ ਸੁੱਤੇ ਨਹੀਂ ਕਿ ਜੱਸੀ ਆਥਣ ਨੂੰ ਸਕੂਲੋਂ ਮੁੜਿਆ ਕਿਉਂ ਨਹੀਂ? ਪਿੰਡ ਦੇ ਹੋਰ ਸਭ ਮੁੰਡੇ ਆ ਗਏ, ਉਹ ਕਿੱਥੇ ਹੈ? ਉਹਦੇ ਜਮਾਤੀਆਂ ਤੋਂ ਪਤਾ ਕੀਤਾ ਸੀ, ਘਰ-ਘਰ ਜਾ ਕੇ। ਹਰ ਕੋਈ ਆਖਦਾ ਸੀ, ਉਹ ਤਾਂ ਅੱਜ ਸਕੂਲ ਗਿਆ ਹੀ ਨਹੀਂ, ਉਹ ਦੂਜੇ ਦਿਨ ਵੀ ਕਿਧਰੋਂ ਨਹੀਂ ਮੁੜਿਆ। ਮੈਂਗਲ ਨੂੰ ਪੱਕਾ ਯਕੀਨ ਸੀ ਕਿ ਉਹ ਲਹਿਲ ਖੁਰਦ ਜਾ ਪਹੁੰਚਿਆ ਹੈ, ਪਰ ਉਹਦਾ ਦਿਲ ਟਿਕਾਣੇ ਨਹੀਂ ਸੀ। ਉਹਦੇ ਧੁਰ ਅੰਦਰ ਕਿਧਰੇ ਸ਼ੱਕ ਜਾਗਦਾ, ਕਿਤੇ ਉਹਨੂੰ ਬਾਜ਼ੀਗਰ ਨਾ ਕਿਧਰੇ ਲੈ ਗਏ ਹੋਣ ਤੇ ਅਗਾਂਹ ਕਿਧਰੇ ਲਿਜਾ ਕੇ ਉਹਨੂੰ ਮਾਰ ਦਿੱਤਾ ਹੋਵੇ। ਦੁੱਲੇ ਦੇ ਮੁੰਡੇ ਕਿਤੇ ਵੀ ਰਹਿੰਦੇ ਹੋਣ, ਉਹਨਾਂ ਨੂੰ ਥੰਮਣ ਵਾਲੇ ਦੀ ਖ਼ਬਰ ਤਾਂ ਸਾਰੀ ਪਹੁੰਚਦੀ ਹੋਵੇਗੀ। ਪਿੰਡਾਂ ਦੇ ਬੰਦੇ ਆਪਸ ਵਿੱਚ ਕਦੇ ਨਾ ਕਦੇ ਤਾਂ ਮਿਲ ਹੀ ਜਾਂਦੇ ਹਨ। ਮਿਲਦੇ ਹਨ ਤਾਂ ਇੱਕ ਦੂਜੇ ਦੇ ਪਿੰਡ ਦੀਆਂ ਗੱਲਾਂ ਵੀ ਜ਼ਰੂਰ ਕਰਦੇ ਹਨ। ਉੱਭਰਵੀਆਂ ਗੱਲਾਂ ਤਾਂ ਸੁਭਾਇਕ ਹੀ ਮੂੰਹੋਂ ਨਿਕਲ ਤੁਰਦੀਆਂ ਹਨ। ਦੋ ਦਿਨ ਮੈਂਗਲ ਤੇ ਪਰਸੀਨੀ ਕਲਪਦੇ ਰਹੇ। ਚੌਥੇ ਦਿਨ ਮੈਂਗਲ ਸਿੰਘ ਦੇ ਨਾਂ ਇੱਕ ਚਿੱਠੀ ਮਿਲੀ। ਉਹਨੇ ਬਾਣੀਏ ਦੀ ਦੁਕਾਨ ਉੱਤੇ ਜਾ ਕੇ ਚਿੱਠੀ ਪੜ੍ਹਵਾਈ। ਇਹ ਲਹਿਲ ਖੁਰਦ ਤੋਂ ਜਸਵੰਤ ਸਿੰਘ ਦੀ ਚਿੱਠੀ ਸੀ। ਇੰਨਾ ਸੁਣ ਕੇ ਹੀ ਮੈਂਗਲ ਨੂੰ ਅਥਾਹ ਤਸੱਲੀ ਹੋਈ ਕਿ ਉਹ ਜਿਉਂਦਾ ਹੈ। ਲਿਖਿਆ ਸੀ ਕਿ ਉਹ ਹੁਣ ਲਹਿਲ ਖੁਰਦ ਹੀ ਰਹੇਗਾ, ਹਮੇਸ਼ਾ ਵਾਸਤੇ। ਉਹਦਾ ਬਾਪੂ ਉਹਨੂੰ ਕਦੇ ਵੀ ਲੈਣ ਨਾ ਆਵੇ। ਇੱਕ ਦੋ ਦਿਨਾਂ ਤੱਕ ਬੇਬੇ ਜਸਮੇਲ ਕੌਰ ਉਹਨੂੰ ਲਹਿਰੇ ਗਾਗੇ ਸਕੂਲ ਦਾਖ਼ਲ ਕਰਾਉਣ ਜਾਵੇਗੀ।